Hello everyone, welcome to my channel ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਬੈਚ ਕੋਰਸ ਲੈਣਾ ਹੋਏਗਾ, ਜੋ ਕਿ ਪੇਪਰ ਤੋਂ ਬਾਅਦ ਸ਼ੁਰੂ ਹੋਣ ਜਾ ਰਹੇ ਨੇ, ਤਾਂ ਜ਼ਰੂਰ ਐਨਰੋਲ ਕਰਨਾ ਉਸ ਦੇ ਵਿੱਚ, ਕਿਉਂਕਿ ਕਾਫੀ ਜ਼ਿਆਦਾ ਇੰਪੋਰਟੈਂਟ ਜਿਹੜਾ ਟੌਪਿਕ ਹੈ ਉਸ ਦੇ ਵਿੱਚ ਕਵਰ ਅਪ ਕਰਵਾਉਣੀ ਹਾਂ ਮੈਂ, ਜੋ ਕਿ ਤੁਹਾਡੇ ਐਗਜ਼ਾਮ ਕਲੀਅਰ ਕਰਨ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਹੁੰਦੇ ਨੇ। ਤੇ ਬਹੁਤ ਸਾਰੇ ਸਟੂਡੈਂਟ ਜਿਹੜੇ ਕਿ ਪਿੱਛੇ ਪਾਸ ਹੋ ਕੇ ਗਏ ਨੇ, ਸਾਰਿਆਂ ਨੇ ਕੋਰਸਿਸ ਵਗੈਰਾ ਵਿੱਚੋਂ ਲਏ ਸੀ ਤੇ ਕਾਫੀ ਜ਼ਿਆਦਾ ਜਿਹੜੇ ਸਟੂਡੈਂਟ ਆ ਉਹ ਪਾਸ ਹੋ ਕੇ ਗਏ ਨੇ। ਸੋ ਅੱਜ ਹੀ ਉਹਨਾਂ ਕੋਰਸ ਦੇ ਵਿੱਚੋਂ ਇੱਕ ਟੌਪਿਕ ਜਿਹੜਾ ਹੈ ਗੁਰਮਤਿ ਕਾ ਗੁਰਮਤਿ ਕਾਵਿ, ਜੋ ਕਿ ਅਸੀਂ ਪਹਿਲੋਂ ਸ਼ਾਇਦ ਨਹੀਂ ਕੀਤਾ, ਜਿਹੜੇ ਮੈਂ ਹੈਂਡ ਰਿਟਨ ਨੋਟਸ ਕਰਵਾਏ ਸੀ ਉਹਨਾਂ ਦੇ ਵਿੱਚ ਇਹ ਟੌਪਿਕ ਨਹੀਂ ਸੀ। ਸੋ ਉਸੇ ਟੌਪਿਕ ਨੂੰ ਅਸੀਂ ਹੁਣ ਥੋੜਾ ਜਿਹਾ ਕੰਪਲੀਟ ਕਰਨੇ ਵਾਲੇ ਆ। ਤੇ ਇਹ ਜਿਹੜਾ ਟੌਪਿਕ ਹੈ, ਇਹ ਜ਼ਿਆਦਾ ਜਿਹੜਾ ਟੌਪਿਕ ਹੈ ਮੈਂ ਨਹੀਂ ਇੰਨਾ ਕਰਵਾਇਆ ਤੁਹਾਨੂੰ, ਮੀਨਸ ਕਿ ਜਿਹੜਾ ਪਿੱਛੇ ਅਸੀਂ ਟੌਪਿਕ ਕਰਕੇ ਗਏ ਜਿੰਨੇ ਵੀ ਸਾਡੇ, ਤਾਂ ਉਹਨਾਂ ਦੇ ਵਿੱਚ ਇਹ ਟੌਪਿਕ ਰਹਿ ਗਿਆ ਸੀ ਕਿਉਂਕਿ ਬਾਕੀ ਕਵਰ ਕਰ ਲਏ ਸੀ। ਸੋ ਇਸ ਤੋਂ ਇਲਾਵਾ ਜਿਹੜੇ ਕਿ ਟੌਪਿਕ ਹੈ ਉਹ ਗੁਰਮਤਿ ਕਾਵਿ ਦੇ ਨਾਲ ਰਿਲੇਟਡ ਹੈ, ਤੇ ਟੌਪਿਕ ਇੰਨੇ ਇੰਨੇ ਹੀ ਜਿੰਨੇ ਹੈ ਉਹਨੇ ਕਰਾਂਗੇ, ਕਿਉਂਕਿ ਜਿੰਨਾ ਅਸੀਂ ਟੌਪਿਕ ਹੁੰਦੇ ਨੇ ਉਹ ਅਸੀਂ ਆਲਰੇਡੀ ਕਰ ਚੁੱਕੇ ਹੁੰਦੇ ਆ ਗੁਰਮਤਿ ਕਾਵਿ ਦੇ ਨਾਲ ਰਿਲੇਟਡ। ਜਿਵੇਂ ਫੋਰ ਐਗਜ਼ਾਮਪਲ ਕਿ ਸਾਡੇ ਕਵੀ ਕਿੰਨੇ, ਗੁਰਮਤਿ ਕਵੀ, ਤੇ ਨਾਲ ਦੇ ਨਾਲ ਇਸ ਦੇ ਵਿੱਚ ਭੱਟ ਕਿੰਨੇ ਨੇ ਜਾਂ ਜਿਨ੍ਹਾਂ ਜਿਨ੍ਹਾਂ ਨੇ ਬਾਣੀ ਲਿਖੀ ਹੈ। ਸੋ ਥੋੜਾ ਜਿਹਾ ਹਟ ਕੇ ਇਸ ਦੇ ਵਿੱਚ ਕਵਰ ਕਰਾਂਗੇ, ਜੋ ਕਿ ਤੁਸੀਂ ਸ਼ਾਇਦ ਨਹੀਂ ਪੜਿਆ ਹੋਏਗਾ, ਉਹ ਵਾਲੀ ਚੀਜ਼ ਕਵਰ ਕਰਾਂਗੇ। ਸੋ ਇੱਕ ਚੀਜ਼ ਹੋਰ, ਕੱਲ ਸਾਰਿਆਂ ਨੇ ਜ਼ਰੂਰ ਜੁਆਇਨ ਕਰਨੀ ਆ, ਮੈਰਾਥਨ ਹੈ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਜੁਆਇਨ ਕੀਤੀ ਤੇ ਉਹ ਕੱਲ ਮੈਂ ਤੁਹਾਨੂੰ ਟਾਈਮਿੰਗ ਦੱਸ ਦਵਾਂਗੀ, ਸੋ ਜ਼ਰੂਰ ਜੁਆਇਨ ਕਰਨਾ। ਮੈਰਾਥਨ ਦੋ ਤਿੰਨ ਘੰਟੇ ਦੀ ਮੈਰਾਥਨ ਲਵਾਂਗੇ, ਜਿਸ ਦੇ ਵਿੱਚ ਜਿੰਨੇ ਵੀ ਸਾਡੇ ਹੈਂਡ ਰਿਟਨ ਨੋਟਸ ਵਾਲੇ ਟੌਪਿਕ ਹੈ ਉਹ ਕਵਰ ਕਰਾਂਗੇ। ਪਲੱਸ ਇਸ ਦੇ ਵਿੱਚ ਅਸੀਂ ਸਾਹਿਤ ਦੀ ਇਤਿਹਾਸਕਾਰੀ ਵਾਲਾ ਟੌਪਿਕ ਜਿਹੜਾ ਹੈ ਉਹ ਨਹੀਂ ਕੀਤੇ ਹੋਏ, ਸੋ ਉਹ ਵੀ ਇਸ ਦੇ ਵਿੱਚ ਇੱਕ ਵਾਰੀ ਕਵਰ ਕਰਵਾ ਦਾਂਗੀ, ਤੇ ਉਹ ਵੀ ਜਿਹੜਾ ਹੋਏਗਾ ਤੁਸੀਂ ਕੱਲ ਜ਼ਰੂਰ ਜੁਆਇਨ ਕਰਨਾ। ਜਿਨ੍ਹਾਂ ਜਿਨ੍ਹਾਂ ਨੇ ਪੇਪਰ ਦੇਣਾ ਹੈ ਉਹਨਾਂ ਵਾਸਤੇ ਇੱਕ ਵਾਰੀ ਫੇਰ ਰਿਵੀਜ਼ਨ ਹੋ ਜਾਏਗੀ ਉੱਪਰੋਂ ਉੱਪਰੋਂ ਜਿੰਨੀ ਤੁਹਾਡੀ ਹੁਣ ਤੱਕ ਕੀਤੀ ਹੋਈ ਹੈ ਤੁਸੀਂ, ਠੀਕ ਹੈ? ਕਿਉਂਕਿ ਪਿਛਲੀ ਵਾਰੀ ਵੀ ਟੌਪਿਕ ਕਾਫੀ ਜ਼ਿਆਦਾ ਇਸ ਦੇ ਵਿੱਚ ਆਏ ਸੀ, ਇਹ ਜਿਹੜੇ ਮੈਂ ਨੋਟਸ ਤੁਹਾਨੂੰ ਕਰਵਾ ਰਹੀ ਹਾਂ, ਤੇ ਸ਼ਾਇਦ I hope ਇਸ ਦੇ ਵਿੱਚੋਂ ਇਸ ਵਾਰ ਵੀ ਟੌਪਿਕ ਸਾਰੇ ਆ ਜਾਣਗੇ, ਤੇ ਜਿੰਨੇ ਵੀ ਵੀਡੀਓ ਹੋਰ ਹੈ ਉਹ ਸਾਰੀਆਂ ਤੁਸੀਂ ਦੇਖ ਸਕਦੇ ਹੋ।
ਸੋ ਗੁਰਮਤਿ ਕਾਵਿ ਜਿਹੜਾ ਹੈਗਾ ਹੈ, ਅਸੀਂ ਤੁਹਾਨੂੰ ਪਤਾ ਹੀ ਹੈ ਕਿ ਗੁਰਮਤਿ ਕਾਵਿ ਜਿਹੜਾ ਹੈ ਉਹ ਕਿਸ ਦੇ ਨਾਲ ਰਿਲੇਟਡ ਹੁੰਦਾ ਹੈ। ਇਸ ਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਹੋਏਗਾ ਗੁਰਮਤਿ, ਠੀਕ ਹੈ, ਯਾਨੀ ਕਿ ਗੁਰਬਾਣੀ ਦਾ ਨਾਲ ਰਿਲੇਟਡ, ਪਲੱਸ ਇਸ ਦੇ ਵਿੱਚ ਜਿਹੜਾ ਆਦਿ ਗ੍ਰੰਥ ਪਲੱਸ ਸੰਪੂਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹਨਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਬਾਣੀ ਦਰਜ ਕੀਤੀ ਹੈ ਉਹਨਾਂ ਦਾ ਰੂਪਾਕਾਰ ਪੱਖ, ਇਹਨਾਂ ਸਾਰਿਆਂ ਦੇ ਬਾਰੇ ਗੁਰਮਤਿ ਕਾਵਿ ਦੇ ਵਿੱਚ ਅਸੀਂ ਪੜ੍ਹਦੇ ਹਾਂ। ਸੋ ਸਿਰਜਣਾ ਪ੍ਰਵਾਹ ਜਿਹੜਾ ਹੈਗਾ ਹੈ ਨਾ ਇਸ ਦਾ ਗੁਰਮਤਿ ਕਾਵਿ ਦਾ, ਇਹ ਬਾਰ੍ਹਵੀਂ ਸਦੀ ਤੋਂ ਲੈ ਕੇ ਸਤਾਰ੍ਹਵੀਂ ਸਦੀ ਤੱਕ ਫੈਲਿਆ ਹੋਇਆ। ਇਸ ਦਾ ਟਾਈਮ ਅਗਰ ਤੁਸੀਂ ਦੇਖਿਆ ਜਾਵੇ ਤਾਂ ਬਾਰ੍ਹਵੀਂ ਸਦੀ ਤੋਂ ਇਹ ਸ਼ੁਰੂ ਹੁੰਦਾ ਹੈ ਤੇ ਈਸਵੀ ਦੀ ਗੱਲ ਕੀਤੀ ਹੈ ਤੇ ਸਤਾਰ੍ਹਵੀਂ ਸਦੀ ਈਸਵੀ ਤੱਕ ਜਿਹੜਾ ਹੈਗਾ ਹੈ ਇਹ ਚੱਲਦਾ ਹੈ। ਤੇ ਇਹ ਜਿਹੜੀ ਕਾਵਿ ਧਾਰਾ ਹੈ ਬਹੁਭਾਸ਼ੀ ਹੈ, ਕਿਉਂਕਿ ਅਸੀਂ ਦੇਖਦੇ ਹੀ ਹਾਂ ਇੱਕ ਐਗਜ਼ਾਮਪਲ ਸਾਡੇ ਕੋਲ ਕੀ ਹੈਗੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ, ਜਿਸ ਦੇ ਵਿੱਚ ਵੱਖ-ਵੱਖ ਜਿਹੜੀਆਂ ਭਾਸ਼ਾਵਾਂ ਦਰਜ ਕੀਤੀਆਂ ਨੇ ਤੇ ਬਹੁ ਖੇਤਰੀ ਚਰਿੱਤਰ ਦੀ ਇਹ ਧਾਰਨੀ ਹੈ। ਮਤਲਬ ਇਸ ਦੇ ਵਿੱਚ ਕਹਿ ਸਕਦੇ ਹੋ ਕਿ ਵੱਖ-ਵੱਖ ਖੇਤਰਾਂ ਦੇ ਨਾਲ ਰਿਲੇਟਡ ਜਿਹੜੇ ਅਸੀਂ ਮਿਲਦੇ ਹਾਂ, ਭਗਤ ਮਿਲਦੇ ਨੇ ਜਾਂ ਭੱਟ ਮਿਲਦੇ ਨੇ ਜਾਂ ਹੋਰ, ਉਹਨਾਂ ਨੂੰ ਜਿਹੜਾ ਇੱਕ ਹੱਕ ਦਿੱਤਾ ਹੈ ਇਸ ਦੇ ਵਿੱਚ ਗੁਰਬਾਣੀ ਉਹਨਾਂ ਦੀ ਜਾਂ ਫਿਰ ਬਾਣੀ ਜਿਹੜੀ ਹੈ ਇਸ ਦੇ ਵਿੱਚ ਦਰਜ ਕੀਤੀ ਹੋਈ ਹੈ। ਕਾਵਿ ਪ੍ਰਵਿਰਤੀ ਦੀ ਪਛਾਣ ਜਿਹੜੀ ਹੈ ਆਦਿ ਗ੍ਰੰਥ ਦੇ ਮਾਧਿਅਮ ਰਾਹੀਂ ਸਥਾਪਿਤ ਹੁੰਦੀ ਹੈ। ਮਤਲਬ ਜੇਕਰ ਗੁਰਮਤਿ ਕਾਵਿ ਦੇਖਿਆ ਜਾਵੇ ਨਾ ਤੇ ਇਹ ਕਾਵਿ ਦੀ ਮੇਨ ਚੀਜ਼ ਕੀ ਹੈ, ਹਾਈਲਾਈਟ ਜਿਹੜਾ ਕਿਹਾ ਜਾਂਦਾ ਹੈ, ਇਹ ਹੈਗਾ ਨਾ ਜਦੋਂ ਆਦਿ ਗ੍ਰੰਥ ਜਿਹੜਾ ਹੈਗਾ ਹੈ ਉਸ ਦੀ ਸ਼ੁਰੂਆਤ ਹੋਈ ਸੀ, ਇਸ ਦੇ ਮਾਧਿਅਮ ਰਾਹੀਂ ਹੀ ਸਾਨੂੰ ਜਿਹੜਾ ਹੈ ਗੁਰਮਤਿ ਕਾਵਿ ਦਾ ਮਹੱਤਵ ਜਿਹੜਾ ਪਤਾ ਲੱਗਣਾ ਸ਼ੁਰੂ ਹੁੰਦਾ ਹੈ। ਗੁਰਮਤਿ ਤੇ ਕਾਵਿ ਦਾ ਸੰਜੋਗੀ ਰੂਪ ਦੋਨੇ ਜਿਹੜੇ ਮਿਲ ਕੇ ਇਹ ਗੁਰਮਤਿ ਜਿਹੜਾ ਬਣਿਆ ਹੈ ਵਰਡ, ਜਿਸ ਦੇ ਵਿੱਚ ਗੁਰਮਤਿ ਦਾ ਅਰਥ ਕੀ ਹੈਗਾ ਹੈ, ਗੁਰੂ ਦੀ ਮੱਤ, ਤੇ ਜਾਂ ਫਿਰ ਕਾਵਿ ਜਿਹੜਾ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਇਹ ਸਾਹਿਤ ਸਾਹਿਤਕਤਾ ਜਿਹੜੀ ਹੁੰਦੀ ਹੈ ਉਸ ਦੇ ਵੱਲ ਸੰਕੇਤ ਕਰਦਾ ਹੈ। ਸੋ ਗੁਰਮਤਿ ਦਾ ਮਤਲਬ ਹੁੰਦਾ ਹੈ ਗੁਰੂ ਦੀ ਮੱਤ, ਤੇ ਇਸ ਦੇ ਵਿੱਚ ਕਾਵਿ ਜਿਹੜਾ ਹੈ ਉਹ ਇੱਕ ਸਾਹਿਤ ਦੇ ਨਾਲ ਰਿਲੇਟਡ ਸ਼ਬਦ ਹੈ। ਸੋ ਸਿਧਾਂਤਕ ਦ੍ਰਿਸ਼ਟੀ ਤੋਂ ਅਗਰ ਦੇਖਿਆ ਜਾਵੇ ਤਾਂ ਗੁਰਮੁਖ ਗੁਰਮਤਿ ਸਿੱਖ ਧਰਮ ਦੇ ਜੀਵਨ ਦਰਸ਼ਨ ਦਾ ਲਖਾਇਕ ਸੰਕਲਪੀ ਸ਼ਬਦ ਹੈ। ਮਤਲਬ ਜਿਹੜਾ ਸਿੱਖ ਧਰਮ ਹੈ ਉਸ ਦਾ ਜਿਹੜਾ ਜੀਵਨ ਦਰਸ਼ਨ ਹੈ ਉਹ ਕਿਸ ਤਰੀਕੇ ਦੇ ਨਾਲ ਹੈ, ਤੇ ਇਹ ਸਾਨੂੰ ਸੰਕਲਪੀ ਰੂਪ ਦੇ ਵਿੱਚ ਗੁਰਮਤਿ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਗੁਰਮਤਿ ਕਾਵਿ ਧਾਰਾ ਤੋਂ ਭਾਵ ਹੁੰਦਾ ਹੈ ਕਿ ਉਹ ਵਿਲੱਖਣ ਕਾਵਿ ਧਾਰਾ ਜਿਸ ਦਾ ਸਿਧਾਂਤਕ ਆਧਾਰ ਕੀ ਹੈ, ਗੁਰਮਤਿ ਵਿਸ਼ਵ ਦ੍ਰਿਸ਼ਟੀ ਹੈ। ਠੀਕ ਹੈ, ਸੋ ਉਹ ਚੀਜ਼ ਹੈ ਕਿ ਉਹ ਚੀਜ਼ਾਂ ਮੈਂ ਕਰਵਾ ਨਹੀਂ ਰਹੀ ਜਿਹੜੀਆਂ ਕਿ ਅਸੀਂ ਨਾਰਮਲੀ ਪੜ੍ਹਦੇ ਆਏ ਹਾਂ। ਸੋ ਥੋੜ੍ਹਾ ਜਿਹਾ ਹਟ ਕੇ ਹੈ। ਪਹਿਲਾਂ ਇਹ ਦੱਸਿਆ ਕਿ ਇਸਦਾ ਗੁਰਮਤਿ ਕਾਵਿ ਜਿਹੜਾ ਕਿੱਥੋਂ ਸ਼ੁਰੂਆਤ ਇਸਦੀ ਹੋਈ ਸੀ ਤੇ ਇਹ ਕੀ ਚੀਜ਼ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਜਿਹੜਾ ਗੁਰਮਤਿ ਸਾਨੂੰ ਵਰਡ ਮਿਲਦਾ ਹੈ ਉਸਦਾ ਮਤਲਬ ਹੈਗਾ ਗੁਰੂ ਦੀ ਮੱਤ, ਜਿਸ ਦੇ ਵਿੱਚ ਅਸੀਂ ਇੱਕ ਸਿੱਖ ਧਰਮ ਦੇ ਨਾਲ ਰਿਲੇਟਡ ਜਿਹੜੇ ਮਨੁੱਖ ਹੁੰਦੇ ਨੇ, ਉਹਨਾਂ ਦਾ ਜੀਵਨ ਨੂੰ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੀ ਉਹਨਾਂ ਦੇ ਜੀਵਨ ਦਾ ਸੰਕਲਪ ਹੈ, ਕਿਸ ਕਰਕੇ ਇਸ ਦੁਨੀਆ ਦੇ ਉੱਤੇ ਆਏ ਆਏ ਨੇ। ਸੋ ਇਸ ਤੋਂ ਇਲਾਵਾ ਸਾਨੂੰ ਜਦੋਂ ਗੁਰਮਤਿ ਕਾਵਿ ਦੀ ਗੱਲ ਕਰਦੇ ਹਾਂ ਨਾ, ਤਾਂ ਇਸ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਇਹ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਰਚਿਆ ਗਿਆ ਸੀ ਜਾਂ ਗੁਰਮਤਿ ਕਾਵਿ ਜਿਹੜਾ ਰਚਿਆ ਗਿਆ ਸੀ, ਉਸਦੇ ਸੋਮੇ ਜਿਹੜੇ ਆ ਨਾ, ਉਹ ਇੱਕ ਸਿੱਖ ਧਰਮ ਤੋਂ ਹੀ ਨਹੀਂ ਲਏ ਗਏ। ਬਹੁਤ ਸਾਰੇ ਜਿਹੜੇ ਹੋਰ ਸਾਡੇ ਕੋਲ ਮਿਲਦੇ ਨੇ ਕਾਵਿ ਧਾਰਾਵਾਂ, ਉਹਨਾਂ ਦੇ ਨਾਲ ਰਿਲੇਟਡ ਵੀ ਚੀਜ਼ਾਂ ਅਸੀਂ ਇਸ ਦੇ ਵਿੱਚ ਦੇਖਦੇ ਹਾਂ। ਜਿਸ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਸੋਮਾ ਸਾਨੂੰ ਮਿਲਦਾ ਹੈਗਾ ਵਾ ਸਿੱਧਨਾਥ ਸੰਤ ਬਾਣੀ। ਸਿੱਧਨਾਥ ਹੈਗੀ ਆ, ਸੰਤ ਬਾਣੀ ਹੈਗੀ ਆ। ਦੂਜਾ ਸੋਮਾ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਭਗਤੀ ਲਹਿਰ। ਹੁਣ ਥੋੜਾ ਜਿਹਾ ਇਹਨਾਂ ਦੇ ਬਾਰੇ ਵੀ ਚਾਨਣਾ ਪਾ ਲੈਂਦੇ ਹਾਂ ਕਿ ਇਹ ਕੀ ਚੀਜ਼ਾਂ ਹੈ, ਕਿਸ ਤਰੀਕੇ ਨਾਲ ਹੈ। ਸੋ ਬਾਣੀਕਾਰ ਜਿਹੜੇ ਸੀ, ਉਹਨਾਂ ਨੇ ਉਸ ਸਮੇਂ ਦੇ ਜਿਹੜੇ ਸਮਾਜਿਕ ਤੇ ਸੱਭਿਆਚਾਰਕ ਜਿਹੜਾ ਯਥਾਰਥ ਸੀ ਨਾ, ਉਹਨਾਂ ਨੂੰ ਮੁੱਖ ਰੱਖਿਆ ਸੀ। ਜਦੋਂ ਗੁਰਮਤਿ ਕਾਵਿ ਦੀ ਗੱਲ ਕੀਤੀ ਹੈ ਤੇ ਇਸ ਨੂੰ ਲਿਖਦੇ ਸਮੇਂ ਉਹਨਾਂ ਨੇ ਕੀ ਦੇਖਿਆ ਹੈ ਕਿ ਉਸ ਸਮੇਂ ਜੋ ਸਥਿਤੀ ਸੀ, ਸਮਾਜਿਕ ਸਥਿਤੀ ਸੀ, ਸੱਭਿਆਚਾਰਕ ਸਥਿਤੀ ਸੀ, ਉਹਨਾਂ ਨੂੰ ਦੇਖ ਕੇ ਉਹਨਾਂ ਨੇ ਸਾਨੂੰ ਬਾਣੀ ਜਿਹੜੀ ਹੈ ਜਾਂ ਫਿਰ ਜੋ ਉਸ ਸਮੇਂ ਚੱਲਦਾ ਪਿਆ ਸੀ, ਉਸੇ ਦੇ ਆਧਾਰ ਤੇ ਬਾਣੀ ਰਚੀ ਗਈ ਹੈ ਤੇ ਉਹਨੂੰ ਹੀ ਇਸ ਦੇ ਵਿੱਚ ਦਿਖਾਇਆ ਗਿਆ ਹੈ। ਇਸ ਤੋਂ ਇਲਾਵਾ ਹੁਣ ਇਸ ਦੇ ਵਿੱਚ ਸਿੱਧਨਾਥ ਬਾਣੀ ਕੀ ਕੀ ਹੈ? ਕਹਿੰਦੇ ਸਿੱਧਾਂ ਦੁਆਰਾ ਜਿਹੜੀ ਰਚਿਤ ਅਪਭ੍ਰੰਸ਼ ਦੋਹਿਆਂ ਤੇ ਚੌਪਾਈਆਂ ਦੇ ਰੂਪ ਦੇ ਵਿੱਚ ਕਾਵਿ ਜਿਹੜੀ ਰਚਨਾ ਹੁੰਦੀ ਹੈ ਤੇ ਉਹ ਜਿਹੜੀ ਕਿ ਅਸੀਂ ਸਿੱਧਨਾਥ ਬਾਣੀ ਦੇ ਵਿੱਚ ਦੇਖਦੇ ਹਾਂ। ਕਣਹੱਪਾ, ਤਿਲੋਪਾ ਤੇ ਸਰਹੱਪਾ, ਇਹ ਜਿਹੜੇ ਕੋਸ਼ ਹੈਗੇ ਆ ਨਾ, ਸਾਨੂੰ ਇਸੇ ਦੇ ਇੱਕ ਰੂਪ ਮਿਲਦੇ ਨੇ। ਮਤਲਬ ਸਿੱਧਨਾਥ ਬਾਣੀ ਜਿਹੜੀ ਹੈਗੀ ਆ, ਇਹ ਤਿੰਨ ਤੁਸੀਂ ਕਿਤੇ ਵੀ ਪੜ੍ਹ ਸਕਦੇ ਹੋ। ਕਣਹੱਪਾ ਅਸੀਂ ਇੱਕ ਅੱਧੀ ਵਾਰੀ ਪੜ੍ਹਿਆ ਹੋਇਆ ਹੈ, ਤੇ ਤਿਲੋਪਾ ਹੈ ਤੇ ਥਰਡ ਹੈਗਾ ਸਾਡੇ ਕੋਲ ਇਹਦੇ ਵਿੱਚ ਸਰਹੱਪਾ। ਇਹ ਕੋਸ਼ ਮਿਲਦੇ ਨੇ ਜੋ ਕਿ ਸਿੱਧ ਬਾਣੀ ਦੇ ਨਾਲ ਰਿਲੇਟਡ ਨੇ। ਸਿੱਧਾਂ ਦਾ ਜਿਹੜਾ ਸੰਬੰਧ ਸੀ ਨਾ, ਉਹ ਭਾਰਤੀ ਸਾਹਿਤ ਦੇ ਕਿਹੜੇ ਪਾਰਟ ਦੇ ਨਾਲ ਸੀ? ਅਪਭ੍ਰੰਸ਼ ਜਿਹੜਾ ਕਾਲ ਸੀ ਨਾ, ਉਸ ਸਮੇਂ ਦੇ ਨਾਲ ਇਹਨਾਂ ਦਾ ਇੱਕ ਰਿਲੇਟਡ ਕਰਦੇ ਸੀ। ਭਾਰਤੀ ਭਾਸ਼ਾਵਾਂ ਦੇ ਵਿਕਾਸ ਤੋਂ ਇਹ ਪਹਿਲਾਂ ਦਾ ਦੌਰ ਸੀ। ਜਿਹੜਾ ਅਪਭ੍ਰੰਸ਼ ਕਾਲ ਹੈਗਾ ਸੀ, ਸਾਨੂੰ ਪਤਾ ਹੀ ਹੈ ਕਿ ਇਹ ਉਸ ਸਮੇਂ ਸੀ ਜਦੋਂ ਕਿ ਹਜੇ ਸਾਡੀਆਂ ਭਾਸ਼ਾਵਾਂ ਪੂਰੇ ਰੂਪ ਦੇ ਵਿੱਚ ਵਿਕਸਿਤ ਨਹੀਂ ਹੋਈਆਂ ਸੀ, ਤੇ ਉਦੋਂ ਕਿਸੇ ਟੁੱਟੀ ਫੁੱਟੀ ਭਾਸ਼ਾ ਜਿਹੜੀ ਸੀ ਉਹ ਚੱਲਦੀ ਸੀ, ਜਿਸ ਨੂੰ ਅਸੀਂ ਅਪਭ੍ਰੰਸ਼ ਕਹਿ ਦਿੰਦੇ ਸੀ। ਸੋ ਇਹਨਾਂ ਦੀ ਬਾਣੀ ਜਿਹੜੀ ਹੈ ਉਸ ਸਮੇਂ ਦੇ ਨਾਲ ਹੀ ਰਿਲੇਟਡ ਸੀ, ਕਿਉਂਕਿ ਸਾਨੂੰ ਉਸ ਤੋਂ ਬਾਅਦ ਪਤਾ ਹੈ ਕਿ ਜਦੋਂ ਸਾਡੇ ਗੁਰੂ ਆਏ, ਉਹਨਾਂ ਨੇ ਸਾਨੂੰ ਇੱਕ ਸੰਪੂਰਨ ਜਿਹੜੀ ਸੀ ਲੈਂਗੁਏਜ ਜਿਹੜੀ ਸਾਨੂੰ ਦਿੱਤੀ ਸੀ। ਸਿੱਧਾਂ ਦੀ ਜਿਹੜੀ ਗਿਣਤੀ ਹੈਗੀ ਹੈ, ਇਹ ਚੁਰਾਸੀ ਮੰਨੀ ਜਾਂਦੀ ਹੈ, ਠੀਕ ਹੈ। ਨਾਥ ਜੋਗੀਆਂ ਦਾ ਵਿਚਾਰਧਾਰਾਈ ਪਿਛੋਕੜ ਕੀ ਹੈ? ਸ਼ੈਵ ਮਤ ਦੇ ਨਾਲ ਇਹ ਮੇਲ ਖਾਂਦਾ ਹੈ। ਹੁਣ ਜਿਹੜੇ ਇਹ ਨਾਥ ਜੋਗੀ ਹੈ ਨਾ, ਇਹਨਾਂ ਦਾ ਮੇਨ ਪਿਛੋਕੜ ਕੀ ਹੈਗਾ ਹੈ? ਸ਼ੈਵ ਮਤ, ਅਗਰ ਦੇਖਿਆ ਜਾਵੇ ਜ਼ਿਆਦਾ। ਸਿੱਧਾਂ ਦੀ ਜਿਹੜੀ ਰਚਨਾ ਸਾਨੂੰ ਮਿਲਦੀ ਹੈ, ਉਹ ਦੋਹਿਆਂ, ਚਰਿਆ ਪਦਾਂ ਦੇ ਵਿੱਚ ਮਿਲਦੀ ਹੈ। ਚਰਿਆ ਪਦ ਕੀ ਹੁੰਦੇ ਨੇ, ਇਹ ਵੀ ਦੱਸ ਦਿੰਦੀ ਹਾਂ। ਕਹਿੰਦੇ ਤੰਤਰ ਸਾਧਨਾ ਸਮੇਂ ਗਾਏ ਜਾਣ ਵਾਲੇ ਜਿਹੜੇ ਅਨੁਸ਼ਠਾਨ ਗੀਤ ਹੁੰਦੇ ਨੇ ਚਰਿਆ ਪਦ, ਜਿਨ੍ਹਾਂ ਦੇ ਵਿੱਚ ਪ੍ਰਤੀਕਾਤਮਕ ਸੰਗਠਨ ਉਸਾਰਿਆ ਜਾਂਦਾ ਹੈ, ਯਾਨੀ ਕਿ ਪ੍ਰਤੀਕਾਂ ਦੀ ਸਹਾਇਤਾ ਦੇ ਨਾਲ ਤੰਤਰ ਵਗੈਰਾ ਜਿਹੜੇ ਨੇ ਜਾਂ ਗੀਤ ਜਿਹੜੇ ਨੇ ਉਹ ਰਚੇ ਜਾਂਦੇ ਨੇ, ਠੀਕ ਹੈ। ਪਤਾ ਹੀ ਹੈ ਨਾ ਪ੍ਰਤੀਕ ਜਿਹੜੇ ਹੁੰਦੇ ਨੇ ਕਿਸ ਤਰੀਕੇ ਨਾਲ ਇਹ ਰਿਲੇਟ ਕਰਦੇ ਨੇ। ਸੋ ਦੋਹੇ ਜਿਹੜੇ ਹੁੰਦੇ ਨੇ, ਇੱਕ ਤਾਂ ਸਾਡੇ ਕੋਲ ਕੀ ਆ ਗਿਆ ਚਰਿਆ ਪਦ, ਸੈਕਿੰਡ ਜਿਹੜਾ ਹੈਗਾ ਸੀ ਸਾਡੇ ਕੋਲ ਦੋਹੇ। ਦੋਹਿਆਂ ਦੇ ਵਿੱਚ ਕੀ ਹੈਗਾ, ਸਿੱਧਾਂ ਦੇ ਜੀਵਨ ਜਾਂਚ, ਜਿਸ ਤਰੀਕੇ ਨਾਲ ਉਹ ਜੀਂਦੇ ਸੀ, ਰਹਿੰਦੇ ਸੀ, ਉਹਨਾਂ ਦੇ ਨੈਤਿਕ ਤੇ ਸਿਧਾਂਤਕ ਪੱਖ ਦੀ ਪੇਸ਼ਕਾਰੀ ਹੁੰਦੀ ਹੈ। I hope ਸਮਝ ਆ ਆ ਗਿਆ ਹੋਵੇਗਾ, ਬਹੁਤ ਹੀ ਡਿਟੇਲ ਦੇ ਵਿੱਚ ਆ ਕੇ ਜੋ ਜੋ ਚੀਜ਼ਾਂ ਉਹਨਾਂ ਨੂੰ ਫੜਿਆ ਹੈ। ਉਸ ਤੋਂ ਇਲਾਵਾ ਅੱਗੇ ਆਏ ਤਾਂ ਸਾਡੇ ਕੋਲ ਧਰਮਵੀਰ ਭਾਰਤੀ ਜਿਹੜੇ ਲੇਖਕ ਸੀ, ਉਹਨਾਂ ਦੇ ਮੁਤਾਬਕ ਇਹ ਚੀਜ਼ ਐਡ ਕਰਨੀ ਜ਼ਰੂਰੀ ਸੀ, ਇਸ ਕਰਕੇ ਥੋੜਾ ਇੰਪੋਰਟੈਂਟ ਲੱਗਾ ਤਾਂ ਮੈਂ ਐਡ ਕੀਤੀ ਹੈ ਕਿ ਸਿੱਧਾਂ ਦਾ ਜਿਹੜਾ ਸੰਬੰਧ ਸੀ ਨਾ, ਉਹ ਬੁੱਧ ਮਤ ਦੇ ਸਹਿਜਯਾਨੀ ਜਿਹੜੀ ਪਰੰਪਰਾ ਸੀ ਨਾ, ਜਾਂ ਫਿਰ ਵਜਰਯਾਨ ਪਰੰਪਰਾ ਸੀ, ਉਹਨਾਂ ਦੇ ਨਾਲ ਉਹ ਰਿਲੇਟ ਕਰਦੇ ਸੀ। ਯਾਦ ਰੱਖਿਓ, ਸਿੱਧਾਂ ਦਾ ਸੰਬੰਧ ਸੀ ਬੁੱਧ ਮਤ ਦੀ ਸਹਿਜਯਾਨੀ ਜਾਂ ਫਿਰ ਵਜਰਯਾਨੀ ਜਿਹੜੀ ਪਰੰਪਰਾ ਸੀ ਉਸ ਦੇ ਨਾਲ। ਇਹ ਸਾਧਨਾ ਮਾਰਗ ਵਿੱਚ ਵਾਮ ਮਾਰਗੀ ਤਾਂਤਰਿਕ ਅਨੁਸ਼ਠਾਨ ਮਿਲਣ ਕਰਕੇ, ਮਤਲਬ ਹੁਣ ਜਿਵੇਂ ਦੇਖੋ ਨਾ, ਇੱਕ ਸਿੰਪਲ ਤੁਸੀਂ ਭਗਤੀ ਦੇ ਮਾਰਗ ਦੇ ਉੱਤੇ ਜਾਂਦੇ ਹੋ ਤਾਂ ਇਸ ਦੇ ਵਿੱਚ ਕੁਝ ਇਹੋ ਜਿਹੀ ਤੁਹਾਨੂੰ ਚੀਜ਼ਾਂ ਲੱਭਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹ ਵੱਖਰੀ ਹੀ ਇੱਕ ਤੁਹਾਨੂੰ ਇੱਕ ਇੱਕ ਮਾਰਗ ਦੇ ਉੱਤੇ ਲੈ ਜਾਂਦੇ ਨੇ। ਹੁਣ ਉਹੀ ਹੈ ਨਾ ਕਿ ਤੁਹਾਡੀ ਤੁਸੀਂ ਸਾਧਨਾ ਕਰਦੇ ਪਏ ਹੋ, ਉਸ ਦੇ ਵਿੱਚ ਵਾਮ ਮਾਰਗੀ ਤਾਂਤਰਿਕ ਅਨੁਸ਼ਠਾਨ ਜਦੋਂ ਐਡ ਹੋ ਗਏ ਤਾਂ ਇਸ ਦੀ ਨਿਵੇਕਲੀ ਪਛਾਣ ਬਣ ਗਈ। ਤੇ ਇਹਦੇ ਵਿੱਚ ਤਾਂਤਰਿਕ ਵਿਚਾਰਧਾਰਾ ਦਾ ਮੂਲ ਆਧਾਰ ਕੀ ਹੈਗਾ ਸੀ? ਕਾਇਆ ਤੀਰਥ ਦੇ ਸੰਕਲਪ ਨਾਲ ਜੁੜਿਆ ਹੋਇਆ ਸੀ। ਹੁਣ ਦੇਖੋ ਕਾਇਆ ਕੀ ਹੁੰਦਾ ਹੈ? ਸਰੀਰ, ਠੀਕ ਹੈ, ਸਰੀਰ ਦੇ ਸੰਕਲਪ ਦੇ ਨਾਲ ਇਹ ਜੁੜਿਆ ਹੋਇਆ ਸੀ। ਮਤਲਬ ਹੁਣ ਤੁਸੀਂ ਤਾਂਤਰਿਕ ਵਗੈਰਾ ਜਿਹੜੇ ਹੁੰਦੇ ਨੇ, ਤੰਤਰ ਵਿੱਦਿਆ ਕਰਦੇ ਹੋ, ਤਾਂ ਸਿੱਧਾ ਇਫੈਕਟ ਕੀ ਪੈਂਦਾ? ਇੱਕ ਮਨੁੱਖ ਦੇ ਉੱਤੇ ਪੈਂਦਾ ਹੈ, ਉਸਦੇ ਸਰੀਰ ਤੋਂ ਹੀ ਇਹ ਜਿਹੜੀ ਗੱਲ ਸ਼ੁਰੂ ਹੁੰਦੀ ਹੈ। ਸੋ ਇਹ ਕੀ ਕਹਾਂ ਕਿ ਜਦੋਂ ਇੱਕ ਸਾਧਨਾ ਮਾਰਗ ਦੇ ਵਿੱਚ ਤੰਤਰ ਵਿੱਦਿਆ ਐਡ ਹੋ ਗਈ ਤੇ ਇਹਨੇ ਨਿਵੇਕਲੀ ਪਛਾਣ ਬਣਾ ਲਈ, ਤੇ ਇਹਨਾਂ ਦਾ ਮੇਨ ਮੂਲ ਆਧਾਰ ਕੀ ਹੈਗਾ ਸੀ? ਕਾਇਆ, ਠੀਕ ਹੈ, ਉਸਦੇ ਸੰਕਲਪ ਦੇ ਨਾਲ ਇਹ ਰਿਲੇਟਡ ਸੀ। ਉਸ ਤੋਂ ਇਲਾਵਾ ਮਤਲਬ ਕੀ ਹੈਗਾ ਸੀ, ਬਾਹਰਲੇ ਤੀਰਥ ਸਥਾਨਾਂ ਦੀ ਯਾਤਰਾ ਕਰਨ ਨਾਲੋਂ ਕਹਿੰਦੇ ਅੰਦਰਲੇ ਰਹੱਸ ਨੂੰ ਫਰੋਲਣ ਵਾਲੀ ਰਹੱਸਮਈ ਯਾਤਰਾ ਦੇ ਉੱਤੇ ਉਹਨਾਂ ਨੇ ਬਲ ਦਿੱਤਾ ਸੀ। ਹੁਣ ਇਹ ਜਿਹੜੀ ਵਿੱਦਿਆ ਸੀ ਨਾ, ਇਹਨਾਂ ਨੇ ਇਹ ਕਿਹਾ ਕਿ ਮਨੁੱਖ ਜਿਵੇਂ ਕਹਿੰਦੇ ਨਾ ਕਿ ਤੁਸੀਂ ਥਾਂ ਥਾਂ ਜਾ ਕੇ ਪੂਜਦੇ ਹੋ, ਕੀ ਲੱਭਦੇ ਹੋ, ਤੇ ਜੋ ਲੱਭਣਾ ਤੁਸੀਂ ਅੰਤਰ ਆਤਮਾ ਦੇ ਨਾਲ ਇੱਕ ਆਪਣਾ ਮੇਲ ਸਥਾਪਿਤ ਕਰੋ, ਤੁਹਾਨੂੰ ਸਭ ਕੁਝ ਮਿਲ ਜਾਏਗਾ। ਉਹ ਚੀਜ਼ ਹੈ ਕਿ ਅੰਦਰਲੇ ਰਹੱਸ ਨੂੰ ਫਰੋਲਣ ਵੱਲ ਉਹਨਾਂ ਨੇ ਧਿਆਨ ਦਿੱਤਾ ਸੀ, ਨਾ ਕਿ ਬਾਹਰ ਵੱਲ।
ਇਸ ਤੋਂ ਇਲਾਵਾ ਸਿੱਧਾਂ ਦੇ ਸਿਧਾਂਤਕ ਪੱਖ ਜਿਹੜੇ ਸੀ ਬੁੱਧ ਮਤ ਦੇ ਵਿਚਾਰਾਂ ਦੀ ਨਵੀਂ ਵਿਆਖਿਆ ਦੇ ਨਾਲ ਜੁੜਿਆ। ਹੁਣ ਜਿਹੜੇ ਸਿੱਧ ਸੀ ਨਾ, ਦੇਖੋ ਬੁੱਧ ਮਤ ਪਹਿਲੋਂ ਸੀ, ਉਸ ਤੋਂ ਬਾਅਦ ਸਿੱਧ ਆਏ। ਸਿੱਧਾਂ ਨੇ ਕੀ ਕੀਤਾ, ਜੋ ਉਹਨਾਂ ਦੇ ਮਤ ਸੀ ਨਾ, ਉਹਨਾਂ ਨੂੰ ਬੜੇ ਨਿਵੇਕਲੇ ਤਰੀਕੇ ਦੇ ਨਾਲ ਪੇਸ਼ ਕੀਤਾ। ਚੀਜ਼ਾਂ ਉਹਨਾਂ ਤੋਂ ਹੀ ਲਈਆਂ, ਬਟ ਐਡ ਜਿਵੇਂ ਆਪਣਾ ਥੋੜ੍ਹਾ ਜਿਹਾ ਉਹਨਾਂ ਨੇ ਮਸਾਲਾ ਪਾਤਾ। ਜਿਵੇਂ ਹੁਣ ਦੇਖੋ ਤ੍ਰਿਸ਼ਨਾ, ਭਾਵ ਤੇ ਨਿਰਵਾਣ, ਇਹ ਤਿੰਨ ਚੀਜ਼ਾਂ ਜਿਹੜੀਆਂ ਸੀ ਨਾ, ਇਹਨਾਂ ਨੂੰ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਪੇਸ਼ ਕੀਤਾ ਸੀ। ਸਿੱਧ ਗੁਰੂ ਨੂੰ ਮਹੱਤਵ ਜ਼ਿਆਦਾ ਦਿੰਦੇ ਸੀ। ਸਿੱਧਾਂ ਦਾ ਜਿਹੜਾ ਮਾਰਗ ਕੀ ਹੈਗਾ ਸੀ, ਸੰਜਮਈ ਭੋਗਵਾਦ ਦੇ ਉੱਤੇ ਬਲ ਦਿੰਦਾ ਸੀ। ਮਤਲਬ ਜਿਵੇਂ ਹੁਣ ਨਾ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਹੈ ਉਹਨਾਂ ਨੂੰ ਇਹ ਨੀ ਗਾ ਇੱਕਦਮ ਵਰਤਣਾ, ਉਹਨਾਂ ਨੂੰ ਸੰਜਮਈ ਤਰੀਕੇ ਦੇ ਨਾਲ ਉਸਦਾ ਭੋਗ ਕਰਨ ਦੇ ਉੱਤੇ ਉਹਨਾਂ ਨੇ ਅਹ ਇੱਕ ਬਲ ਦਿੱਤਾ ਸੀ। ਇਸ ਦੀਆਂ ਐਗਜ਼ਾਮਪਲ ਵੀ ਮੈਂ ਤੁਹਾਨੂੰ ਦੇ ਦਿੱਤੀਆਂ ਨੇ। ਇਸ ਤੋਂ ਇਲਾਵਾ ਨਾਥ ਬਾਣੀ ਜਿਹੜੀ ਹੈਗੀ ਸੀ ਉਹ ਪ੍ਰਤੀਵਾਦ ਨੂੰ ਪੇਸ਼ ਕਰਦੀ ਹੈ ਤੇ ਵੈਰਾਗ ਨੂੰ ਸਥਾਪਿਤ ਕਰਦੀ ਹੈ। ਵਾਦ ਪ੍ਰਤੀਵਾਦ ਹੁੰਦਾ ਹੈ ਨਾ ਜਿਹੜਾ ਇੱਕ ਚੱਲਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਵੈਰਾਗ ਜਿਹੜਾ ਸੀ ਨਾ ਉਸ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਸੀ। ਉਦਾਸੀ ਤੇ ਯੋਗ ਨੂੰ ਉਹਨਾਂ ਨੇ ਮਹੱਤਵ ਦਿੱਤਾ ਸੀ। ਸਿੱਧ ਬਾਣੀ ਨੇ ਨਾਥ ਬਾਣੀ ਦੇ ਸੰਕਲਪ, ਅਨੁਭਵ, ਗਿਆਨ ਤੇ ਗੁਰੂ ਦੇ ਮਹੱਤਵ ਨੂੰ ਸ਼ਾਮਿਲ ਕੀਤਾ। ਉਹਨਾਂ ਨੇ ਜਿਹੜੇ ਨਾਥ ਬਾਣੀ ਸੀ ਨਾ, ਉਹਨਾਂ ਦਾ ਜਿਹੜਾ ਸੰਕਲਪ ਸੀ ਨਾ ਕਿ ਅਨੁਭਵ ਦੇ ਨਾਲ ਹੀ ਤੁਹਾਨੂੰ ਗਿਆਨ ਮਿਲਦਾ ਹੈ। ਅਨੁਭਵ ਗਿਆਨ ਜਿਹੜਾ ਇੱਥੇ ਦਿੱਤਾ ਹੈ ਨਾ ਕਿ ਅਨੁਭਵ ਦੇ ਨਾਲ ਹੀ ਤੁਹਾਨੂੰ ਗਿਆਨ ਮਿਲਦਾ ਹੈ, ਤੇ ਗੁਰੂ ਦੇ ਮਹੱਤਵ ਦੇ ਉੱਤੇ ਉਹਨਾਂ ਨੇ ਜ਼ਿਆਦਾ ਜ਼ੋਰ ਦਿੱਤਾ ਸੀ। ਨਾਥ ਬਾਣੀ ਦਾ ਜਿਹੜਾ ਉਦਭਵ ਹੋਇਆ ਸੀ ਉਹ ਸਿੱਧ ਬਾਣੀ ਦੇ ਪ੍ਰਤੀ ਉੱਤਰ ਵਜੋਂ ਹੋਇਆ ਸੀ। ਹੁਣ ਇੱਕ ਸਿੱਧ ਸੀ, ਸਿੱਧ ਤੋਂ ਬਾਅਦ ਨਾਥ ਬਾਣੀ ਸੀ। ਹੁਣ ਜਿਹੜੇ ਨਾਥ ਸੀ ਨਾ, ਕਹਿੰਦੇ ਕਿ ਉਹਨਾਂ ਦਾ ਉਦਭਵ ਹੋਇਆ ਸਿੱਧ ਬਾਣੀ ਦੇ ਪ੍ਰਤੀ ਉੱਤਰ ਵਜੋਂ ਹੋਇਆ ਸੀ। ਨਾਥ ਜੋਗੀਆਂ ਦੇ ਕਾਵਿ ਰੂਪ ਉਪਦੇਸ਼ਾਤਮਕ ਸੀ। ਹੁਣ ਜਿਹੜੇ ਉਹਨਾਂ ਨੇ ਕਾਵਿ ਰੂਪ ਰਚੇ ਸੀ ਉਹ ਜ਼ਿਆਦਾਤਰ ਉਹਨਾਂ ਦੇ ਵਿੱਚ ਉਪਦੇਸ਼ ਦਿੱਤੇ ਗਏ ਸੀ, ਤੇ ਉਹਨਾਂ ਨੇ ਨਾਰੀ ਨਿੰਦਿਆ ਜਿਹੜੀ ਸੀ ਨਾ ਉਹਨਾਂ ਦਾ ਇੱਕ ਨਿਵੇਕਲਾ ਨਵਾਂ ਸੰਕਲਪ ਵੀ ਵਿੱਚ ਐਡ ਕੀਤਾ ਸੀ, ਜਿਹੜਾ ਪਿੱਛੇ ਨਹੀਂ ਸੀ ਉਹਨਾਂ ਨੇ ਉਸ ਚੀਜ਼ ਨੂੰ ਵੀ ਐਡ ਕੀਤਾ ਸੀ। ਨਾਥ ਬਾਣੀ ਤੋਂ ਬਾਅਦ ਸੰਤ ਬਾਣੀ ਦੀ ਫਿਰ ਪਰੰਪਰਾ ਆਈ। ਉਸ ਤੋਂ ਬਾਅਦ ਸੰਤ ਬਾਣੀ ਆ ਗਈ, ਜਿਵੇਂ ਭਗਤ ਬਾਣੀ ਜਿਹਨੂੰ ਅਸੀਂ ਕਹਿੰਦੇ ਆ। ਹੁਣ ਦੇਖੋ ਇਹ ਅਸੀਂ ਉਹ ਚੀਜ਼ਾਂ ਪੜ੍ਹਦੇ ਪਏ ਹਾਂ, ਤੁਸੀਂ ਕਹਿਣਾ ਕਿ ਕਿੱਧਰ ਅਸੀਂ ਪੜ੍ਹਦੇ ਪਏ ਸੀ, ਅਸੀਂ ਕਿੱਧਰ ਚਲੇ ਗਏ। ਦੇਖੋ ਹਰ ਇੱਕ ਚੀਜ਼ਾਂ ਜਦੋਂ ਇਹ ਅੱਗੇ ਅੱਗੇ ਲੰਘੀਆਂ ਤੇ ਇਹਨਾਂ ਨੇ ਕੀ ਕੀਤਾ, ਕੁਛ ਨਾ ਕੁਛ ਸੰਕਲਪ ਆਪਣੇ ਵਿੱਚ ਪਿੱਛੋਂ ਲੈ ਕੇ ਅੱਗੇ ਐਡ ਕੀਤੇ ਗਏ, ਤੇ ਉਹ ਚੀਜ਼ਾਂ ਅਸੀਂ ਅੱਗੇ ਜਿਹੜੀਆਂ ਚੱਲ ਕੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲਦੀਆਂ ਨੇ, ਤੇ ਗੁਰਬਾਣੀ ਨੇ ਇਹਨਾਂ ਤੋਂ ਬਹੁਤ ਕੁਛ ਆਪਣੇ ਇਹਦੇ ਵਿੱਚ ਲਿਆ ਸੀ। ਸੋ ਨਾਥ ਬਾਣੀ ਤੋਂ ਬਾਅਦ ਸਾਨੂੰ ਮਿਲਦੀ ਹੈ ਸੰਤ ਬਾਣੀ ਦੀ ਪਰੰਪਰਾ। ਇਹ ਕੀ ਸੀ, ਮੱਧਕਾਲੀਨ ਭਗਤੀ ਲਹਿਰ ਦੇ ਅੰਤਰਗਤ ਵਿਕਸਿਤ ਹੋਈ। ਸੋ ਇਹ ਕੀ ਸੀ, ਸੰਤ ਬਾਣੀ ਜਿਹੜੀ ਹੈਗੀ ਸੀ ਉਹ ਭਗਤੀ ਲਹਿਰ ਦੇ ਅੰਤਰਗਤ ਵਿਕਸਿਤ ਹੋਈ ਸੀ। ਇਹ ਕੀ ਹੈਗੀ ਸੀ, ਇਹ ਜ਼ਿਆਦਾਤਰ ਨਿਰਗੁਣ ਤੇ ਜਿਹੜੀ ਨਿਰਾਹਾਰ ਸਰੂਪ ਵਿੱਚ ਆਸਥਾ ਰੱਖਦੇ ਤੇ ਅਵਤਾਰਵਾਦ ਦੀ ਧਾਰਨਾ ਰੱਦ ਕਰਦੇ ਸੀ। ਜ਼ਿਆਦਾਤਰ ਸਾਨੂੰ ਜਿਹੜੇ ਭਗਤੀ ਮਾਰਗ ਦੇ ਉੱਤੇ ਚੱਲਣ ਵਾਲੇ ਨੇ ਉਹਨਾਂ ਦੇ ਵਿੱਚ ਸਰਗੁਣ ਨਿਰਗੁਣ ਦੋਨੇ ਮਿਲਦੇ ਨੇ, ਬਟ ਅਗਰ ਜ਼ਿਆਦਾਤਰ ਤੁਸੀਂ ਦੇਖੋ ਜਿਹੜੇ ਸਰਗੁਣ ਵੀ ਸੀ ਨਾ ਉਹ ਬਾਅਦ ਦੇ ਵਿੱਚ ਕੀ ਗਏ ਸੀ, ਨਿਰਗੁਣ। ਮਤਲਬ ਕਿ ਉਹ ਪਰਮਾਤਮਾ ਜਿਹੜਾ ਆਲੇ ਦੁਆਲੇ ਹੈ ਬਟ ਸਾਨੂੰ ਦਿਸਦਾ ਨਹੀਂ ਹੈ, ਉਸ ਦੇ ਉੱਤੇ ਉਹ ਵਿਸ਼ਵਾਸ ਰੱਖਦੇ ਸੀ, ਤੇ ਅਵਤਾਰ ਜਿਹੜਾ ਹੈਗਾ ਸੀ ਉਸ ਦੀ ਧਾਰਨਾ ਦੇ ਉੱਤੇ ਉਹ ਜਿਹੜੇ ਹੈਗੇ ਸੀ ਉਸਨੂੰ ਖਿਲਾਫ ਸੀ, ਉਸ ਦੀ ਧਾਰਨਾ ਨੂੰ ਉਹ ਰੱਦ ਕਰਦੇ ਸੀ, ਠੀਕ ਹੈ। ਅੱਗੇ ਦੇਖੋ, ਸੰਤ ਬਾਣੀ ਨੇ ਜ਼ਿਆਦਾਤਰ ਕੀ ਹੈਗਾ ਸੀ, ਪ੍ਰਵਿਰਤੀ ਮਾਰਗ ਤੇ ਨਿਵਿੱਤਰੀ ਮਾਰਗ ਸੀ ਜਿਹੜੇ ਉਹਦੇ ਵਿਚਕਾਰ ਸੁਮੇਲ ਸਥਾਪਿਤ ਕੀਤਾ। ਭਾਵ ਕੀ ਹੈਗਾ ਸੀ, ਜੀਵਨ ਵਿੱਚ ਰਹਿੰਦਿਆਂ ਥੋੜੀ ਦੂਰੀ ਸਥਾਪਿਤ ਕਰਨਾ। ਹੁਣ ਤੁਸੀਂ ਇਹ ਜਿਹੜਾ ਸੰਕਲਪ ਹੈ ਨਾ, ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹਨਾਂ ਨੇ ਵੀ ਇਹ ਦਿੱਤਾ ਸੀ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸਾਨੂੰ ਘਰ-ਬਾਰ ਛੱਡ ਕੇ ਇੱਕ ਜੰਗਲਾਂ ਵਿੱਚ ਜਾ ਕੇ ਭਗਤੀ ਕਰਨੀ ਚਾਹੀਦੀ ਹੈ, ਉਹਨਾਂ ਨੇ ਇਹ ਕਿਹਾ ਸੀ ਕਿ ਤੁਸੀਂ ਗ੍ਰਹਿਸਥ ਜੀਵਨ ਬਤੀਤ ਕਰਦੇ ਸਮੇਂ ਵੀ ਇੱਕ ਵਿੱਥ ਦੀ ਦੂਰੀ ਦੇ ਉੱਤੇ ਆਪਣੇ ਆਪ ਨੂੰ ਤਾਂ ਵੀ ਗੁਰੂ ਦੇ ਨਾਲ ਜੋੜ ਸਕਦੇ ਹੋ। ਇਹ ਉਹਨਾਂ ਨੇ ਦਿੱਤਾ ਸੀ ਤੇ ਇਹ ਇੱਥੋਂ ਹੀ ਨਿਕਲਿਆ ਸੀ, ਜਿਹਦੇ ਵਿੱਚ ਉਹ ਚੀਜ਼ ਕੀ ਹੈ, ਪ੍ਰਵਿਰਤੀ ਮਾਰਗ ਤੇ ਨਿਵਿੱਤਰੀ ਮਾਰਗ ਜਿਹੜਾ ਸੀ, ਨਿਵਿਰਤੀ ਸੋਰੀ ਨਿਵਿਰਤੀ ਮਾਰਗ ਜਿਹੜਾ ਸੀ ਉਸ ਦਾ ਸੁਮੇਲ ਸਥਾਪਿਤ ਕੀਤਾ ਸੀ ਕਿ ਜੀਵਨ ਵਿੱਚ ਰਹਿ ਕੇ ਹੀ, ਗ੍ਰਹਿਸਥ ਜੀਵਨ ਵਿੱਚ ਰਹਿ ਕੇ ਹੀ ਤੁਸੀਂ ਕੀ ਹੈਗਾ ਵਾ ਥੋੜੀ ਦੂਰੀ ਸਥਾਪਿਤ ਕਰਕੇ ਆਪਣੇ ਆਪ ਨੂੰ ਗੁਰੂ ਦੇ ਨਾਲ ਜਾਂ ਗੁਰੂ ਨੂੰ ਸਮਰਪਿਤ ਕਰ ਸਕਦੇ ਹੋ। ਤੇ ਗੁਰਬਾਣੀ ਵਿੱਚ ਜਿਹੜਾ ਇਹ ਸਾਨੂੰ ਵਿੱਚੇ ਗ੍ਰਹਿ ਸਦਾ ਰਹੇ ਉਦਾਸੀ ਦਾ ਸੰਕਲਪ ਇਹ ਇਸ ਤਰੀਕੇ ਦੇ ਨਾਲ ਮਿਲਦਾ ਹੈ। ਉਸ ਤੋਂ ਇਲਾਵਾ ਅੱਗੇ ਹੈਗਾ ਵਾ ਭਗਤੀ ਮਾਰਗ ਨੂੰ ਭਗਵਤ ਧਰਮ ਦਾ ਅੰਗ ਸਵੀਕਾਰ ਕੀਤਾ ਗਿਆ। ਜਿਹੜਾ ਲੇਖਕ ਕਈ ਹੈਗੇ ਨੇ ਉਹਨਾਂ ਨੇ ਭਗਤੀ ਜਿਹੜਾ ਮਾਰਗ ਸੀ ਨਾ ਉਹਨੂੰ ਭਾਗਵਤ ਧਰਮ ਜਿਹੜਾ ਹੈਗਾ ਸੀ ਜੋ ਉਸ ਸਮੇਂ ਭਾਰਤ ਦੇ ਵਿੱਚ ਚੱਲਦਾ ਪਿਆ ਸੀ, ਸੋ ਉਸ ਦਾ ਉਹਨਾਂ ਨੇ ਅੰਗ ਸਵੀਕਾਰ ਕੀਤਾ ਸੀ। ਆਰੰਭ ਜਿਹੜਾ ਸੀ ਇਹ ਵੀ ਮੈਂ ਦੱਸ ਦਿੰਦੀ ਹਾਂ, ਦੇਖੋ ਕੋਈ ਚੀਜ਼ ਵਿੱਚ ਹੀ ਨਹੀਂ ਮੈਂ ਛੱਡ ਦਿੱਤੀ, ਅਗਰ ਕਿਸੇ ਚੀਜ਼ ਨੂੰ ਮੈਂ ਐਡ ਕੀਤਾ ਹੈ ਪਲੱਸ ਉਸਦਾ ਭਾਵ ਵੀ ਤੁਹਾਨੂੰ ਨਾਲ ਨਾਲ ਦੱਸਿਆ ਹੈ ਕਿ ਇਹ ਨਹੀਂ ਹੈਗਾ ਕਿ ਤੁਸੀਂ ਕਿਤੇ ਜਾ ਕੇ ਲੱਭਦੇ ਰਹੋ ਇਹ ਕਿੱਥੋਂ ਪਾ ਦਿੱਤਾ ਹੁਣ ਇਹ ਸਾਨੂੰ ਲੱਭਣਾ ਪੈਣਾ ਹੈ, ਨਹੀਂ। ਅਗਰ ਮੈਂ ਭਾਗਵਤ ਧਰਮ ਦਾ ਦੱਸਿਆ ਹੈ ਤੇ ਇਹ ਵੀ ਦੱਸਾਂਗੀ ਕਿ ਇਹ ਕਿੱਥੇ ਸੀ, ਭਾਰਤ ਦੇ ਵਿੱਚ ਉਸ ਸਮੇਂ ਚੱਲ ਰਿਹਾ ਸੀ। ਤੇ ਇਹ ਜਿਹੜਾ ਇਸ ਦਾ ਆਰੰਭ ਹੋਇਆ ਸੀ ਈਸਾ, ਦੇਖ ਸਕਦੇ ਹੋ ਨਾ, ਈਸਾ ਮਤਲਬ ਸਟਾਰਟਿੰਗ ਜਿਹੜੀ ਸਾਡੀ ਚੱਲਦੀ ਹੈ, ਇਹ ਉੱਨੀ ਸੌ ਸਾਲ ਤੋਂ ਉੱਨੀ ਸੌ ਸਾਲ ਪਹਿਲਾਂ ਇਹ ਹੋਇਆ ਸੀ, ਠੀਕ ਹੈ। ਈਸਾ ਤੋਂ ਉੱਨੀ ਸੌ ਸਾਲ ਪਹਿਲਾਂ ਇਹ ਸਾਨੂੰ ਮਿਲਦਾ ਹੈ। ਤੇ ਹਿੰਦੀ ਸਾਹਿਤ ਦਾ ਪੂਰਵ ਮੱਧਕਾਲ ਭਗਤੀ ਕਾਲ ਹੈ ਜੋ ਅੱਗੇ ਚਾਰ ਸ਼ਾਖਾਵਾਂ ਵਿੱਚ ਵੰਡਿਆ ਹੋਇਆ ਹੈ। ਹੁਣ ਦੇਖੋ ਭਾਗਵਤ ਧਰਮ ਉਹੀ ਚੀਜ਼ ਆ ਗਈ। ਇਸ ਤੋਂ ਇਲਾਵਾ ਹਿੰਦੀ ਅਗਰ ਸਾਹਿਤ ਤੁਸੀਂ ਦੇਖਦੇ ਹੋ ਜਿਹੜਾ ਸਾਡਾ ਹਿੰਦੀ ਦਾ ਜਿਹੜਾ ਭਾਰਤ ਦੇ ਵਿੱਚ ਹੈਗਾ ਸੀ, ਸੋ ਉਸ ਦਾ ਜਿਹੜਾ ਕਹਿੰਦੇ ਪੂਰਾ ਮੱਧਕਾਲ ਜਿਹੜਾ ਚੱਲਦਾ ਪਿਆ ਸੀ ਉਸ ਨੂੰ ਭਗਤੀ ਕਾਲ ਹੀ ਕਿਹਾ ਗਿਆ ਸੀ, ਠੀਕ ਹੈ। ਤੇ ਇਹ ਜਿਹੜਾ ਹੈਗਾ ਸੀ ਅੱਗੋਂ ਚਾਰ ਸ਼ਾਖਾਵਾਂ ਦੇ ਵਿੱਚ ਵੰਡਿਆ ਸੀ। ਬੇਸਿਕਲੀ ਦੋ ਇੰਪੋਰਟੈਂਟ ਨੇ ਬਟ ਉਹਨਾਂ ਨੇ ਚਾਰ ਦੱਸੀਆਂ ਨੇ, ਜਿਵੇਂ ਨਿਰਗੁਣ ਗਿਆਨ ਮਾਰਗੀ ਭਗਤੀ, ਨਿਰਗੁਣ ਪ੍ਰੇਮ ਮਾਰਗੀ ਭਗਤੀ, ਸਗੁਣ ਉਹਨਾਂ ਨੇ ਕਿਹਾ ਅਸੀਂ ਸਰਗੁਣ ਇੱਕ ਵਰਡ ਯੂਜ਼ ਕਰਦੇ ਨੇ, ਬਟ ਇੱਥੇ ਸਗੁਣ ਹੋਇਆ ਸੀ। ਸਗੁਣ ਰਾਮ ਮਾਰਗੀ ਭਗਤੀ, ਰਾਮ ਭਗਤੀ ਸੌਰੀ, ਤੇ ਸਗੁਣ ਕ੍ਰਿਸ਼ਨ ਭਗਤੀ, ਇਹ ਚਾਰ ਦੱਸੇ ਸੀ। ਅਸਲ ਦੇ ਵਿੱਚ ਕਹਿੰਦੇ ਦੇਖਿਆ ਜਾਵੇ ਤਾਂ ਸਗੁਣ ਤੇ ਨਿਰਗੁਣ ਇਹ ਦੋ ਹੀ ਅੱਗੇ ਚੱਲੀਆਂ ਸੀ। ਸਗੁਣ ਜਿਹੜਾ ਸੀ ਉਹ ਅਵਤਾਰਵਾਦ ਦੇ ਉੱਤੇ ਸੀ, ਇਸ ਦੇ ਅੰਤਰਗਤ ਰਾਮ ਤੇ ਕ੍ਰਿਸ਼ਨ ਭਗਤੀ ਦੀਆਂ ਸ਼ਾਖਾਵਾਂ ਵਿਕਸਿਤ ਹੋਈਆਂ ਸੀ। ਨਿਰਗੁਣ ਜਿਹੜਾ ਸੀ ਉਹ ਨਿਰਗੁਣ, ਨਿਰਾਕਾਰ ਤੇ ਅਰੂਪ, ਯਾਨੀ ਕਿ ਜਿਸ ਦਾ ਨਾ ਤਾਂ ਕੋਈ ਆਕਾਰ ਹੈ, ਜਿਸ ਦਾ ਜਿਹੜਾ ਕਿ ਬਿਨਾਂ ਗੁਣ ਤੇ ਹੈ ਮਤਲਬ, ਤੇ ਜਿਹੜਾ ਕਿ ਜਿਸ ਦਾ ਕੋਈ ਰੂਪ ਹੀ ਨਹੀਂ ਹੈ, ਉਸ ਪਰਮੇਸ਼ਵਰ ਜਾਂ ਉਸ ਪਰਮਾਤਮਾ ਦੀ ਆਰਾਧਨਾ ਦੇ ਉੱਤੇ ਨਿਰਗੁਣ ਜਿਹੜਾ ਚੱਲਿਆ ਸੀ। ਹੁਣ ਸੰਤ ਬਾਣੀ ਜਿਹੜੀ ਸੀ ਨਾ, ਉਸਦਾ ਜਿਹੜਾ ਸੰਬੰਧ ਸੀ ਉਹ ਕਿਸ ਦੇ ਨਾਲ ਸੀ? ਨਿਰਗੁਣ ਦੇ ਨਾਲ ਹੀ ਸੀ। ਬ੍ਰਹਮ, ਪਾਰ ਬ੍ਰਹਮ, ਮਾਇਆ, ਮੋਖ, ਮੁਕਤ, ਜੀਵਨ, ਜਗਤ, ਇਸ ਦੇ ਸੰਕਲਪ ਸੀ। ਸੰਤ ਬਾਣੀ ਦੇ ਸੰਕਲਪ ਕੀ ਸੀ, ਇਹ ਵੀ ਮੈਂ ਲਿਖ ਦਿੱਤੇ ਨੇ। ਨਾਲ ਹੀ ਇਸ ਦੇ ਅਦਵੈਤ ਵੇਦਾਂਤ ਵੀ ਇੱਕ ਸੰਕਲਪ ਚੱਲਦਾ ਪਿਆ ਸੀ। ਹੁਣ ਤੁਸੀਂ ਦੇਖ ਲਓ ਕਿੰਨੀਆਂ ਕਿੰਨੀਆਂ ਚੀਜ਼ਾਂ ਤੁਸੀਂ ਦਿਮਾਗ ਦੇ ਵਿੱਚ ਰੱਖ ਸਕਦੇ ਹੋ, ਰੱਖ ਲਓ। ਇਹ ਤੇ ਕਹਿਣਾ ਐਂਡ ਤੇ ਪਤਾ ਨਹੀਂ ਕਿਹੜਾ ਟੌਪਿਕ ਕਰਵਾ ਦਿੱਤਾ ਹੈ। ਚਲੋ ਕੁਛ ਨਾ ਕੁਛ ਤਾਂ ਨਵਾਂ ਵਿੱਚ ਆ ਹੀ ਜਾਏਗਾ ਦਿਮਾਗ ਦੇ ਵਿੱਚ ਹੁਣ ਤੁਹਾਡੇ। ਸੋ ਇਹ ਸੰਕਲਪ ਯਾਦ ਰੱਖਿਓ ਕਿਹੜੇ ਕਿਹੜੇ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਸੀ ਅਗਲਾ ਸੋਮਾ ਸਾਨੂੰ ਹੁਣ ਮਿਲਣਾ, ਅਸੀਂ ਕੀ ਕਰ ਲਿਆ, ਸੰਤ ਬਾਣੀ ਕਰ ਲਈ। ਇਸ ਤੋਂ ਇਲਾਵਾ ਸਾਡੇ ਕੋਲ ਪਹਿਲੇ ਦੋ ਜਿਹੜੇ ਹੈਗੇ ਸੀ ਸਿੱਧ ਨਾਥ, ਉਸ ਤੋਂ ਇਲਾਵਾ ਸਾਡੇ ਕੋਲ ਹੁਣ ਅਗਲਾ ਸੋਮਾ ਜਿਹੜਾ ਸਾਨੂੰ ਮਿਲਦਾ ਹੈ ਉਹ ਹੈਗਾ ਇਸਲਾਮੀ ਤੇ ਸਾਮੀ ਸੱਭਿਆਚਾਰ। ਇਹ ਬਹੁਤ ਸ਼ਾਰਟ ਵਾਲਾ ਟੌਪਿਕ ਹੈ। ਸਾਮੀ ਸੱਭਿਆਚਾਰ ਦੇ ਵਿੱਚ ਤਿੰਨ ਜਿਹੜੇ ਆ ਉਹ ਰਲੇ ਹੋਏ ਨੇ ਧਰਮ, ਜਿਵੇਂ ਯਹੂਦੀ, ਈਸਾਈ ਤੇ ਇਸਲਾਮ। ਅੱਜ ਕੱਲ੍ਹ ਜਿਵੇਂ ਦੇਖੋ ਨਾ ਤੁਸੀਂ ਕਿਸੇ ਨੂੰ ਪਛਾਣ ਨਹੀਂ ਸਕਦੇ, ਇਹ ਜਿਹੜਾ ਹੈਗਾ ਵਾ ਉੱਧਰ ਚੱਲਦਾ ਹੈ, ਜਿਵੇਂ ਯਹੂਦੀ ਹੁਣ ਸੀਰੀਆ ਉੱਧਰ ਵਾਲੀ ਸਾਈਡ, ਇਹ ਸਾਨੂੰ ਇਕੱਠੇ ਮਿਲਦੇ ਨੇ, ਅਸੀਂ ਇਹਨਾਂ ਦੀ ਪਛਾਣ ਨਹੀਂ ਕਰ ਸਕਦੇ। ਕੋਈ ਕ੍ਰਿਸਚਨ ਹੈ ਪਿਓਰ, ਕੋਈ ਯਹੂਦੀ ਹੈ ਮਿਕਸਚਰ ਹੈ, ਕੋਈ ਇਸਲਾਮ ਇਹਨਾਂ ਨੂੰ ਮੰਨਦਾ ਹੈਗਾ। ਸੋ ਇਹ ਜਿਹੜਾ ਹੈਗਾ ਸੀ ਸਾਡੇ ਕੋਲ ਗੁਰਮਤਿ ਕਾਵਿ ਦੇ ਨਾਲ ਰਿਲੇਟਡ ਸੀ, ਜਿਹੜੇ ਸੋਮੇ ਮਿਲ ਕੇ ਅੱਗੇ ਗਏ ਉਹਨਾਂ ਨੇ ਗੁਰਮਤਿ ਕਾਵਿ ਨੂੰ ਬਹੁਤ ਕੁਛ ਦਿੱਤਾ ਤੇ ਉੱਥੋਂ ਗੁਰਮਤਿ ਕਾਵਿ ਜਿਹੜਾ ਅੱਗੇ ਬਣਿਆ ਸੀ। ਅੱਗੇ ਆ ਜਾਂਦਾ ਸਾਡੇ ਕੋਲ ਗੁਰਮਤਿ ਕਾਵਿ ਦੀ ਵਿਸ਼ਵ ਦ੍ਰਿਸ਼ਟੀ। ਇਹ ਟੌਪਿਕ ਅੱਜ ਤੱਕ ਹੀ ਕਰਵਾਵਾਂਗੀ, ਕੱਲ੍ਹ ਅੱਗੇ ਜਿਹੜਾ ਟੌਪਿਕ ਹੋਏਗਾ ਉਹ ਅਸੀਂ ਕੱਲ੍ਹ ਮੈਰਾਥਨ ਦੇ ਵਿੱਚ ਕੰਪਲੀਟ ਕਰ ਲਾਂਗੇ ਜਿਹੜਾ ਰਹਿ ਚੁੱਕਿਆ ਹੋਏਗਾ, ਤੇ ਪਲੱਸ ਉਸ ਦੇ ਵਿੱਚ ਅਸੀਂ ਜਿਹੜਾ ਸਾਹਿਤ ਦੀ ਇਤਿਹਾਸਕਾਰੀ ਵਾਲੇ ਟੌਪਿਕ ਹੋਣਗੇ ਉਹ ਪੜਾਂਗੇ, ਠੀਕ ਹੈ। ਹੁਣ ਜਿੰਨਾ ਵੀ ਨੋਟਸ ਚੱਲੇਗਾ ਉਹ ਫਿਰ ਅੱਗੋਂ ਨਵੇਂ ਤੌਰ ਤੇ ਜਿਵੇਂ ਬਣਾਵਾਂਗੇ ਤੇ ਜਿਹੜਾ ਹੁਣ ਅੱਗੇ ਜਿਹੜੇ ਆਉਣਗੇ ਬੈਚ ਕੋਰਸ ਉਹਨਾਂ ਦੇ ਵਿੱਚ ਕਰਵਾਇਆ ਜਾਏਗਾ। ਸੋ ਗੁਰਮਤਿ ਕਾਲ ਦਾ ਸੰਬੰਧ ਜਿਹੜਾ ਕੀ ਹੈਗਾ ਸੀ ਭਾਰਤੀ ਇਤਿਹਾਸ ਦੇ ਉਸ ਦੌਰ ਨਾਲ ਹੈ ਜਿਸ ਨੂੰ ਅਸੀਂ ਮੱਧਕਾਲੀ ਚੇਤਨਾ ਤੇ ਸੰਵੇਦਨਾ ਦਾ ਦੌਰ ਆਖਦੇ ਨੇ। ਅਗਰ ਤੁਹਾਨੂੰ ਕੁਐਸਚਨ ਆ ਵੀ ਜਾਵੇ ਕਿ ਮੱਧਕਾਲੀ ਸੰਵੇਦਨਾ ਤੇ ਚੇਤਨਾ ਦਾ ਦੌਰ ਕਿਹੜਾ ਸੀ, ਤਾਂ ਉਹ ਹੈਗਾ ਸੀ ਗੁਰਮਤਿ ਕਾਵਿ, ਉਸ ਦੇ ਨਾਲ ਰਿਲੇਟ ਕਰਦਾ ਸੀ।
ਇਸ ਦੌਰ ਦੇ ਵਿੱਚ ਕੀ ਸੀ, ਮਨੁੱਖ ਦੀ ਸੋਚ ਜਿਹੜੀ ਸੀ ਨਾ ਉਹ ਰੱਬ ਦੇ ਉੱਤੇ ਕੇਂਦਰਿਤ ਸੀ ਤੇ ਜ਼ਿਆਦਾਤਰ ਮਨੁੱਖ ਜਿਹੜਾ ਸੀ ਉਹ ਅਧਿਆਤਮਕ ਸੀ। ਹੁਣ ਗੁਰਮਤਿ ਕਾਵਿ ਦੇ ਸੰਕਲਪ ਹੈ, ਇਹ ਸੰਕਲਪ ਹੁਣ ਬੋਰਿੰਗ ਜਿਹੇ ਆ, ਬਸ ਚਾਰ ਹੀ ਹੈਗੇ ਨੇ, ਉਹ ਵੀ ਸ਼ਾਰਟ ਦੇ ਵਿੱਚ ਦੱਸ ਦਿੱਤੇ ਨੇ, ਜ਼ਿਆਦਾ ਨਹੀਂ ਦੱਸੇ। ਪਹਿਲਾ ਸਾਨੂੰ ਬ੍ਰਹਮ ਦਾ ਸੰਕਲਪ ਹੈ ਜੋ ਕਿ ਮੋਸਟਲੀ ਸਾਨੂੰ ਮਿਲਦਾ ਹੀ ਮਿਲਦਾ, ਅੱਖਾਂ ਬੰਦ ਕਰਕੇ ਟਿਕ ਲਾ ਦਿਓ ਕਿਉਂਕਿ ਸੰਕਲਪ ਕਈ ਵਾਰੀ ਪੁੱਛੇ ਗਏ ਨੇ। ਸੋ ਬ੍ਰਹਮ ਦਾ ਸੰਕਲਪ ਸਾਨੂੰ ਮਿਲਦਾ ਹੈ ਕਿ ਨਿਰਗੁਣ ਤੇ ਸਗੁਣ ਦੋ ਤਰੀਕੇ ਨਾਲ ਅਸੀਂ ਬ੍ਰਹਮ ਨੂੰ ਦੇਖਦੇ ਹਾਂ। ਦੋਹਾਂ ਦਾ ਵਰਣਨ ਗੁਰੂ ਨਾਨਕ ਦੀ ਬਾਣੀ ਮਾਰੂ ਸੋਹਿਲੇ ਦੇ ਵਿੱਚ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸੁਖਮਨੀ ਸਾਹਿਬ ਦੇ ਵਿੱਚ ਵੀ ਸਾਨੂੰ ਇਸ ਦਾ ਵਰਣਨ ਮਿਲਦਾ। ਹੁਣ ਦੇਖੋ ਬ੍ਰਹਮ ਦੇ ਨਾਲ ਸੰਕਲਪ ਕੀ ਹੋਣਗੇ ਕਿ ਪਰਮਾਤਮਾ ਦਿਸਦਾ ਵੀ ਅਣਦਿਸਦਾ ਵੀ ਹੈ, ਇਹ ਸਾਨੂੰ ਬਹੁਤ ਜਗ੍ਹਾ ਮੌਜੂਦ ਹੈ ਤੇ ਇਸ ਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਜਿਹੜੇ ਸਾਨੂੰ ਗੁਰਮਤਿ ਕਾਲ ਦੇ ਵਿੱਚ ਚੀਜ਼ਾਂ ਮਿਲ ਜਾਂਦੀਆਂ ਨੇ। ਸੋ ਉਹ ਚੀਜ਼ਾਂ ਮੈਂ ਨਹੀਂ ਲਿਖੀਆਂ ਕਿਉਂਕਿ ਉਹ ਚੀਜ਼ਾਂ ਤੁਹਾਨੂੰ ਸਿਰਫ ਇੰਨਾ ਹੀ ਪਤਾ ਹੋਣਾ ਚਾਹੀਦਾ ਬਸ। ਅੱਗੇ ਆਉਂਦਾ ਹੈ ਜਗਤ ਤੇ ਮਾਨਵ ਦਾ ਸੰਕਲਪ। ਹੁਣ ਜਗਤ ਕੀ ਹੈਗਾ ਸੀ, ਗੁਰਬਾਣੀ ਦੇ ਮੁਤਾਬਕ ਨਾਸ਼ਮਾਨ ਹੈਗਾ ਹੈ। ਬ੍ਰਹਮ ਨੇ ਕੀ ਕੀਤਾ ਹੈ, ਜਗਤ ਸਿਰਜਿਆ ਹੈ, ਮਨੁੱਖ ਦੋਹਾਂ ਦੇ ਨਾਲ ਸੰਬੰਧਿਤ। ਦੇਖੋ ਮਨੁੱਖ ਜਗਤ ਦੇ ਵਿੱਚ ਵੀ ਰਹਿੰਦਾ ਹੈ ਤੇ ਮਨੁੱਖ ਬ੍ਰਹਮ ਦੇ ਨਾਲ ਵੀ ਰਿਲੇਟਡ ਹੈਗਾ ਹੈ। ਬ੍ਰਹਮ ਨੇ ਕੀ ਕੀਤਾ ਹੈ, ਜਗਤ ਸਿਰਜਿਆ ਹੈ, ਸੋ ਮਨੁੱਖ ਦੋਨਾਂ ਦੇ ਨਾਲ ਰਿਲੇਟਡ ਹੋ ਗਿਆ। ਇਸ ਦੀ ਵਿਆਖਿਆ ਜਪਜੀ ਸਾਹਿਬ, ਸੌਰੀ ਸਾਹਿਬ ਹੈਗਾ ਵਾ ਇੱਥੇ ਸਾਹਿਤ ਲਿਖਿਆ ਹੈ, ਜਪਜੀ ਸਾਹਿਬ ਵਿੱਚ ਕੀਤੀ ਗਈ ਹੈ। ਗੁਰਮਤਿ ਵਿਸ਼ਵ ਦ੍ਰਿਸ਼ਟੀ ਦੇ ਦੋ ਤੱਤ ਹਨ, ਰਹੱਸਵਾਦ ਤੇ ਨੈਤਿਕਤਾ। ਠੀਕ ਹੈ, ਅੱਗੇ ਆ ਗਿਆ ਤੀਜਾ ਸਾਡੇ ਕੋਲ ਸੰਕਲਪ ਮਿਲਦਾ ਹੈ, ਇਸ ਦੀ ਵਿਚਾਰਧਾਰਾ। ਹੁਣ ਗੁਰਮਤਿ ਦੀ ਵਿਚਾਰਧਾਰਾ ਕੀ ਹੈਗਾ ਹੈ, ਸਾਡਾ ਗੁਰਮਤਿ ਕਾਵਿ ਜਿਹੜਾ ਹੈ ਉਹ ਲਿਖਿਆ ਗਿਆ ਹੈ ਜਾਂ ਗੁਰਬਾਣੀ ਦੇ ਵਿੱਚ ਸਾਨੂੰ ਮੋਸਟਲੀ ਚੀਜ਼ਾਂ ਅਗਰ ਦੇਖਿਆ ਜਾਵੇ ਤਾਂ ਸਾਨੂੰ ਕੀ ਹੈਗਾ ਸੀ, ਸੱਤਾ ਵਿਹੂਣੇ ਜਿਹੜੇ ਵਰਗ ਹੈ ਉਸ ਦੇ ਨਾਲ ਜਿਹੜੇ ਇੱਕ ਲੋਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਜਦੋਂ ਸੱਤਾ ਉਹਨਾਂ ਦੇ ਉੱਤੇ ਕਸ਼ਟ ਕਰਦੀ ਹੈ, ਉਹਨਾਂ ਨੂੰ ਜਿਵੇਂ ਕਸ਼ਟ ਹੁੰਦਾ ਹੈ, ਤਾਂ ਉਸ ਦੇ ਨਾਲ ਰਿਲੇਟਡ ਸਾਨੂੰ ਵਿਚਾਰਧਾਰਾਵਾਂ ਗੁਰਮਤਿ ਕਾਵਿ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਜਿਵੇਂ ਗੁਰਬਾਣੀ, ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਬਰ ਦੇ ਜ਼ੁਲਮ ਹੋਏ ਸੀ ਉਹਨਾਂ ਦੇ ਨਾਲ ਰਿਲੇਟਡ ਵਿਚਾਰਧਾਰਾ ਉਹਨਾਂ ਨੇ ਦੱਸੀ ਸੀ, ਸੋ ਇਸ ਚੀਜ਼ ਦੇ ਨਾਲ ਰਿਲੇਟਡ ਹੈ। ਤੇ ਸਧਾਰਨ ਲੋਕਾਂ ਤੇ ਅਹ ਮਹਿਕੂਮ ਦੀ ਵਿਚਾਰਧਾਰਾ ਹੈਗੀ, ਮਤਲਬ ਆਮ ਨੋਰਮਲ ਜਿਹੜੇ ਲੋਕੀ ਹੈ ਤੇ ਜਿਹੜੇ ਸੰਸਾਰ ਦੇ ਵਿੱਚ ਰਹਿ ਰਹੇ ਹੈ ਉਹਨਾਂ ਦੀ ਕੀ ਵਿਚਾਰਧਾਰਾ ਹੈ, ਸਾਨੂੰ ਇਹ ਸਾਰੇ ਗੁਰਮਤਿ ਕਾਵਿ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਹੁਣ ਗੁਰਮਤਿ ਜਿਹੜੇ ਹੈਗੇ ਨਾ ਉਹਨਾਂ ਦਾ ਕਾਵਿ ਸ਼ਾਸਤਰ ਕਿਸ ਤਰੀਕੇ ਦੇ ਨਾਲ ਹੈ, I think ਵੇਖ ਲੈਣਾ, ਥੋੜਾ ਪੜ੍ਹ ਲੈਂਦੇ ਹਾਂ, ਬਾਕੀ ਗੱਲ ਕਰਾਂਗੇ। ਹੁਣ ਦੇਖੋ ਗੁਰਮਤਿ ਦਾ ਜਿਹੜਾ ਕਾਵਿ ਸ਼ਾਸਤਰ ਹੈ ਨਾ, ਕਾਵਿ ਸ਼ਾਸਤਰ ਤੁਹਾਨੂੰ ਪਤਾ ਹੈ ਕੀ ਚੀਜ਼ ਹੁੰਦੀ ਹੈ, ਜਿਵੇਂ ਸਾਡੇ ਕੋਲ ਇਸ ਦੇ ਵਿੱਚ ਕਿਹੜੇ ਰੂਪਾਕਾਰ ਵਰਤੇ ਗਏ ਨੇ ਜਾਂ ਕਿਹੜੀ ਬਾਣੀ ਦੇ ਵਿੱਚ ਹੋਰ ਕੀ ਕੀ ਸਾਨੂੰ ਜਿਵੇਂ ਵਰਡਸ ਮਿਲਦੇ ਨੇ, ਪ੍ਰਤੀਕ ਮਿਲਦੇ ਨੇ, ਬਿੰਬ ਮਿਲਦੇ ਨੇ, ਕਾਵਿ ਸ਼ਾਸਤਰ ਉਹ ਚੀਜ਼ ਹੁੰਦੀ ਹੈ।
ਕਵਿਤਾ ਦੇ ਨਾਲ ਹੀ ਰਿਲੇਟਡ ਤੁਸੀਂ ਦੇਖ ਸਕਦੇ ਹੋ, ਹੋਈ ਆਉਂਦਾ ਹੈ। ਸੋ ਧਾਰਮਿਕਤਾ ਤੇ ਕਾਵਿਕਤਾ ਦਾ ਸੁਮੇਲ ਹੈ। ਇਸ ਦੇ ਵਿੱਚ ਸਾਨੂੰ ਅਧਿਆਤਮਿਕਤਾ ਮਿਲੇਗੀ, ਉਹਦੇ ਨਾਲ ਰਿਲੇਟਡ ਸਾਨੂੰ ਟੌਪਿਕ ਮਿਲਣਗੇ, ਪਲੱਸ ਇਸ ਦੇ ਵਿੱਚ ਕਾਵਿਕਤਾ ਮਤਲਬ ਕਾਵਿ ਦੇ ਕਈ ਰੂਪਾਂ ਦੇ ਵਿੱਚ ਉਹਨਾਂ ਨੂੰ ਅਧਿਆਤਮਿਕ ਤੌਰ ਦੇ ਉੱਤੇ ਪੇਸ਼ ਕੀਤਾ ਗਿਆ ਹੈ। ਦੋਨਾਂ ਦਾ ਸੁਮੇਲ ਸਾਨੂੰ ਦੇਖਣ ਨੂੰ ਮਿਲਦਾ ਹੈ। ਹੁਣ ਗੁਰਬਾਣੀ ਦੀ ਸਿਰਜਣਾ ਮੁੱਖ ਤੌਰ ਤੇ ਅਧਿਆਤਮਿਕ ਪ੍ਰਗੀਤ ਉਪਦੇਸ਼ਾਤਮਕ ਕਾਵਿ ਦੇ ਰੂਪ ਦੇ ਵਿੱਚ ਹੋਈ ਹੈ। ਕੀ ਗਏ ਅਧਿਆਤਮਿਕ ਪ੍ਰਗੀਤ ਵਰਤੇ ਗਏ ਨੇ ਤੇ ਪਲੱਸ ਉਦੇਸ਼ ਦੇਣਾ, ਉਪਦੇਸ਼ ਦੇਣਾ ਸਾਡੇ ਗੁਰਬਾਣੀ ਇਸ ਕਰਕੇ ਲਿਖੀ ਗਈ ਹੈ। ਗੁਰਬਾਣੀ ਵਿੱਚ ਪਾਰਗਾਮੀ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ। ਇਹ ਵੈਦਿਕ, ਅਵੈਦਿਕ ਤੇ ਸਾਮੀ ਪਰੰਪਰਾ ਦੇ ਨਾਲ ਰਿਲੇਟਡ ਹਨ। ਮਤਲਬ ਸਾਡੇ ਇੱਥੇ ਬਹੁਤ ਸਾਰੇ ਇਸ ਤਰੀਕੇ ਦੇ ਚਿੰਨ੍ਹ ਵਰਤੇ ਗਏ ਨੇ ਜੋ ਪਹਿਲੋਂ ਵਰਤੇ ਗਏ ਸੀ ਵੇਦਾਂ ਦੇ ਵਿੱਚ, ਅਵੇਦਾਂ ਦੇ ਵਿੱਚ, ਅਵੈਦਿਕ ਜਿਹੜੀ ਸਾਨੂੰ ਰਚਨਾ ਮਿਲਦੀ ਹੈ, ਪਲੱਸ ਸਾਮੀ ਜਿਹੜੀ ਪਰੰਪਰਾ ਹੈ ਉਹਨਾਂ ਦੇ ਨਾਲ ਰਿਲੇਟਡ ਜਿਹੜੇ ਗ੍ਰੰਥ ਰਚੇ ਗਏ ਉਹਨਾਂ ਦੇ ਵਿੱਚੋਂ ਲੈ ਕੇ ਅੱਗੇ ਜਿਹੜੇ ਚੀਜ਼ਾਂ ਲਿਖੀਆਂ ਗਈਆਂ ਉਹਨਾਂ ਦੇ ਨਾਲ ਸੰਬੰਧਿਤ ਹੈਗੀ ਹੈ। ਸੋ ਇਹ ਜਿਹੜੇ ਚਿੰਨ੍ਹ ਹੈ ਨਾ, ਇਹ ਕੀ ਕਹਿੰਦੇ ਕੋਡਸ ਦੇ ਰੂਪ ਦੇ ਵਿੱਚ ਦਿੱਤੇ ਗਏ ਨੇ। ਹੁਣ ਦੇਖੋ ਕਈ ਇਹੋ ਜਿਹੀਆਂ ਚੀਜ਼ਾਂ ਜਿਵੇਂ ਜੀਵਾਤਮਾ ਹੈ, ਜੀਵਾਤਮਾ ਮਤਲਬ ਕਿਹਾ ਗਿਆ ਮਨੁੱਖ ਨੂੰ ਕਿਹਾ ਗਿਆ ਗਿਆ, ਠੀਕ ਹੈ। ਸੋ ਇਸ ਤਰੀਕੇ ਦੇ ਕੋਡ ਵਰਤੇ ਗਏ ਨੇ ਕਿ ਜਿਨ੍ਹਾਂ ਤੋਂ ਸਾਨੂੰ ਆਪਣੇ ਆਪ ਦੇ ਨਾਲ ਅਸੀਂ ਉਹਨੂੰ ਇੱਕ ਡੀਕੋਡ ਕਰਕੇ ਪਤਾ ਕਰ ਸਕਦੇ ਹਾਂ ਕਿ ਇਸ ਦੇ ਵਿੱਚ ਕਿਸ ਦੀ ਗੱਲ ਕੀਤੀ ਗਈ ਹੈ। ਇਸ ਦੇ ਵਿੱਚ ਸਾਨੂੰ ਸਮਾਜਿਕ ਰਿਸ਼ਤਿਆਂ ਅਤੇ ਸੰਸਥਾਵਾਂ, ਸੱਭਿਆਚਾਰਕ ਵਰਤਾਰਿਆਂ ਅਤੇ ਪ੍ਰਕਿਰਤਿਕ ਮਾਹੌਲ ਨਾਲ ਸੰਬੰਧਿਤ ਚਿੰਨ੍ਹਾਂ ਨੂੰ ਕਾਵਿ ਦੀ ਭਾਸ਼ਾ ਵਿੱਚ ਢਾਲਿਆ ਗਿਆ ਹੈ। ਦੇਖੋ ਸਮਾਜਿਕ ਰਿਸ਼ਤੇ, ਸਾਨੂੰ ਇਸ ਦੇ ਵਿੱਚ ਕਾਫੀ ਰਿਸ਼ਤੇ ਦਿਸਦੇ ਨੇ ਜਿਹੜਾ ਅਸੀਂ ਗੁਰਬਾਣੀ ਪੜ੍ਹਦੇ ਹਾਂ। ਸੰਸਥਾਵਾਂ ਦੇ ਬਾਰੇ ਪਤਾ ਲੱਗਦਾ ਹੈਗਾ ਹੈ। ਸੱਭਿਆਚਾਰਕ ਵਰਤਾਰੇ ਨੇ, ਜਿਵੇਂ ਸਾਡੇ ਕੋਲ ਸੱਭਿਆਚਾਰਕ ਕਾਵਿ ਰੂਪ ਜਿਹੜੇ ਮਿਲਦੇ ਆ ਨਾ, ਤੇ ਉਸ ਦੇ ਵਿੱਚ ਵੀ ਸਾਨੂੰ ਕਈ ਇਹੋ ਜਿਹੀ ਚੀਜ਼ਾਂ ਏ ਜਿਹੜੇ ਕਿ ਵਰਤਾਰੇ ਆ, ਜਿਵੇਂ ਘੋੜੀਆਂ ਏ, ਦੂਸਰੇ ਨੇ ਉਹ। ਪਲੱਸ ਇਸ ਦੇ ਵਿੱਚ ਸਾਨੂੰ ਜਿਹੜੇ ਪ੍ਰਕਿਰਤਿਕ ਮਾਹੌਲ, ਹੁਣ ਪ੍ਰਕਿਰਤਿਕ ਕਈ ਇਹੋ ਜਿਹੇ ਟੌਪਿਕ ਵਿੱਚ ਐਡ ਵੀ ਕੀਤੇ ਗਏ ਨੇ, ਜਿਵੇਂ ਰੁੱਤੀ ਹੋ ਗਏ, ਠੀਕ ਹੈ, ਥਿੱਤੀ ਹੋ ਗਈ। ਸੋ ਇਹਨਾਂ ਦੇ ਨਾਲ ਸੰਬੰਧਿਤ ਇਹ ਚਿੰਨ੍ਹ ਦੇ ਰੂਪ ਦੇ ਵਿੱਚ ਵਰਤੇ ਗਏ ਨੇ। ਸਾਨੂੰ ਉਪਦੇਸ਼ ਦੂਜੇ ਤਰੀਕੇ ਦੇ ਨਾਲ ਦਿੱਤਾ ਗਿਆ ਹੈ, ਵਰਤੋਂ ਇਹਨਾਂ ਦੀ ਕੀਤੀ ਗਈ। ਸੋ ਇਹਨਾਂ ਨੂੰ ਕਾਵਿ ਦੀ ਭਾਸ਼ਾ ਦੇ ਵਿੱਚ ਢਾਲਿਆ ਗਿਆ ਹੈ, ਠੀਕ ਹੈ। ਐਂਡ ਇਸ ਦੇ ਵਿੱਚ ਗੁਰਮਤਿ ਕਾਵਿ ਦੇ ਵਿੱਚ ਕਈ ਲੋਕ ਰੂਪ ਦੀ ਵਰਤੋਂ ਕੀਤੀ ਹੈ, ਜਿਵੇਂ ਵਾਰ, ਸੰਤ, ਘੋੜੀਆਂ। ਇਹ ਗੁਰਬਾਣੀ ਦਾ ਮੂਲ ਪ੍ਰਯੋਜਨ ਕੀ ਹੈ? ਪਰਮਾਰਥ ਦੀ ਚੇਤਨਾ ਜਗਾਉਣਾ। ਤੇ ਗੁਰਬਾਣੀ ਵਿਚਲਾ ਕੇਂਦਰੀ ਚਿੰਨ੍ਹ ਪ੍ਰਬੰਧ ਜਿਹੜਾ ਹੈ ਉਹ ਕੀ ਹੈ? ਅਧਿਆਤਮਕ ਧਾਰਮਿਕ ਹੈ। ਮਤਲਬ ਜੇਕਰ ਚਿੰਨ੍ਹ ਵਰਤੇ ਗਏ ਨੇ ਤੇ ਚਿੰਨ੍ਹ ਨੂੰ ਵਰਤਣ ਦਾ ਮੂਲ ਮਨੋਰਥ ਕੀ ਗਿਆ? ਅਧਿਆਤਮਕਤਾ ਤੇ ਧਾਰਮਿਕਤਾ। ਤੇ ਮੂਲ ਵਿਰੋਧ ਜੁੱਟ ਕੀ ਗਿਆ ਇਸ ਦਾ? ਸੱਚ ਤੇ ਕੂੜ, ਠੀਕ ਹੈ। ਮਤਲਬ ਕਿਸ ਦੇ ਨਾਲ ਰਿਲੇਟ ਕਰਦੇ ਨੇ। ਕੇਂਦਰੀ ਭਾਵ ਕੀ ਹੈ ਇਸ ਦਾ ਕਿ ਅਧਿਆਤਮਿਕ ਤੇ ਧਾਰਮਿਕ ਹੈ। ਅਗਰ ਖਿਲਾਫ ਵਰਤੇ ਗਏ ਨੇ ਕਿਸ ਦੇ ਵਿੱਚ ਤੇ ਸੱਚ ਨੂੰ ਪ੍ਰਗਟ ਕਰਨ ਵਾਸਤੇ ਤੇ ਕੂੜ ਨੂੰ ਇੱਕ ਕਹਿ ਸਕਦੇ ਧਿੱਕਾਰਨ ਵਾਸਤੇ, ਠੀਕ ਹੈ।
ਓਕੇ, ਸੋ ਇੰਨਾ ਹੀ ਅੱਜ ਟੌਪਿਕ ਕਰਾਂਗੇ। ਕੱਲ ਜਿਹੜਾ ਹੈਗਾ ਗੁਰਮਤਿ ਕਾਵਿ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੋਇਆ ਹੈ, ਉਸ ਦੇ ਨਾਲ ਰਿਲੇਟਡ ਟੌਪਿਕ ਹੈ ਥੋੜਾ ਜਿਹਾ, ਉਹ ਹੁਣ ਪੜਾਂਗੇ ਕੱਲ। ਤੇ ਅੱਜ ਇੰਨਾ ਹੀ। ਹੁਣ ਕੱਲ ਸਾਰੇ ਜਾਣੇ ਪਲੀਜ਼ ਦਰਸ਼ਨ ਦੇ ਦਿਓ, ਜਿਨ੍ਹਾਂ ਜਿਨ੍ਹਾਂ ਨੇ ਮੈਰਾਥਨ ਜੁਆਇਨ ਕਰਨੀ ਹੋਏਗੀ। ਟਾਈਮਿੰਗ ਤੁਹਾਡੀ ਦੋ ਵਜੇ ਤੋਂ ਬਾਅਦ ਹੀ ਹੋਏਗੀ, ਕਿਉਂਕਿ ਉਦੋਂ ਹੁਣ ਮੈਂ ਫ੍ਰੀ ਹੋ ਕੇ ਲਵਾਂਗੀ ਕਲਾਸ, ਤੇ ਉਦੋਂ ਤੁਸੀਂ ਜਿਹੜਾ ਜਿਨ੍ਹਾਂ ਜਿਨ੍ਹਾਂ ਲੈਣੇ ਹੋਏਗੀ ਉਹ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਆਪਣਾ ਟਾਈਮ ਜਿਹੜਾ ਹੈ ਮੈਂ ਦੱਸ ਦਿੱਤਾ ਹੈ, ਦੋ ਵਜੇ ਤੋਂ ਬਾਅਦ ਹੀ ਹੋਏਗੀ। ਸੋ ਆਪਣਾ ਟਾਈਮ ਜਿਹੜਾ ਉਹਨਾਂ ਜਿਨ੍ਹਾਂ ਨੇ ਜੁਆਇਨ ਕਰਨਾ ਹੈਗਾ ਥੋੜ੍ਹਾ ਜਿਹਾ ਕੱਢ ਲੈਣਾ, ਠੀਕ ਹੈ। ਸੋ ਮਿਲਦੇ ਹਾਂ ਬਾਕੀ ਕੱਲ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ।